ਜੇਕਰ ਕੋਈ ਸਰਕਾਰੀ ਅਦਾਰੇ ਤੋਂ ਵੀ ਬੰਦਾ ਕੋਈ ਆਊਗਾ ਮੇਰੇ ਪਿੰਡ, ਤਾਂ ਜੇਕਰ ਮੇਰੇ ਪਿੰਡ ਵਾਲੇ ਨੇ ਕਿਸੇ ਨੇ ਵੀ ਉਹਨਾਂ ਦੇ ਕੱਪੜਿਆਂ ਨੂੰ ਵੀ ਹੱਥ ਪਾ ਲਿਆ ਨਾ, ਤੇ ਮੈਂ ਜ਼ਿੰਮੇਵਾਰ ਨਹੀਂ ਹੈਗਾ ਭਾਜੀ, ਮੈਂ ਜ਼ਿੰਮੇਵਾਰ ਨਹੀਂ ਹੋਊਗਾ। ਐਜ਼ ਏ ਸਰਪੰਚ ਮੈਂ ਕਹਿਣ ਲੱਗਾ ਜੀ।
ਸੰਬੰਧ ਤੁਸੀਂ ਆਮ ਆਦਮੀ ਪਾਰਟੀ ਨਾਲ ਹੀ ਰੱਖਦੇ ਹੋ?
ਸੰਬੰਧਿਤ, ਹਾਂਜੀ, ਸੰਬੰਧਿਤ ਆਮ ਆਦਮੀ ਪਾਰਟੀ ਨਾਲ ਸੀਗਾ, ਪਰ ਪਹਿਲਾ ਸੰਬੰਧ ਮੇਰਾ ਪਿੰਡ ਦੇ ਨਾਲ ਆ। ਆਹ ਸਾਰੇ ਬਜ਼ੁਰਗਾਂ ਨੇ ਮੈਨੂੰ ਨੌਜਵਾਨ ਬੰਦੇ ਨੂੰ, ਮੁੰ- ਮੁੰਡੇ ਨੂੰ ਵੋਟਾਂ ਪਾ ਕੇ ਬਣਾਇਆ। ਜੇਕਰ ਮੈਂ ਇਹਨਾਂ ਦੇ ਵਿਰੋਧ 'ਚ ਹੀ ਖੜ ਜਾਵਾਂ ਜਾਂ ਮੈਂ ਇਹਨਾਂ ਦੇ ਹੱਕ ਦੀ ਗੱਲ ਨਾ ਕਰਾਂ ਜਾਂ ਸਾਡੀ ਜ਼ਮੀਨ ਇੱਧਰ ਚੱਲ ਜਾਵੇ, ਫਿਰ ਕਾਹਦੀ ਸਰਪੰਚੀ ਪੰਚੀ ਭਾਜੀ? ਅਸੀਂ ਇਸ ਲੈਂਡ ਪੂਲਿੰਗ ਜਿਹੜੀ ਸਕੀਮ ਆ, ਇਹਦੇ ਵਿਰੋਧ ਦੇ ਵਿੱਚ ਵੀ ਮਤਾ ਵੀ ਪਾਇਆ ਔਰ ਮੰਗ ਪੱਤਰ ਵੀ ਦਿੱਤੇ ਆ। ਅਸੀਂ ਕਿਸੇ ਹਾਲਤ ਦੇ ਵਿੱਚ ਆਪਣਾ ਜਿਹੜਾ ਦੋ ਸੌ ਖੱਤਾ ਅਸੀਂ ਲੈਂਡ ਪੂਲਿੰਗ ਸਕੀਮ ਦੇ ਵਿੱਚ ਨਹੀਂ ਲੈ ਕੇ ਆਉਣਾ।
ਸਰਪੰਚ ਸਾਹਿਬ, ਇੱਥੇ ਇਹ ਵੀ ਸਪਸ਼ਟ ਕਰ ਦਿਓ, ਪਿੱਛੋਂ ਪਾਰਟੀ ਵੱਲੋਂ ਕੋਈ ਪ੍ਰੈਸ਼ਰ ਆ ਰਿਹਾ ਵੀ ਤੁਸੀਂ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਕਿਉਂ ਜਾਂ ਲੈਂਡ ਪੂਲਿੰਗ ਨੀਤੀ ਦੇ ਹੱਕ ਦੇ ਵਿੱਚ ਪ੍ਰਚਾਰ ਕਰੋ, ਅਜਿਹਾ ਹੋ ਰਿਹਾ ਜੀ ਕੁਝ?
ਭਾਜੀ, ਜਦੋਂ ਪਹਿਲੀ ਵਾਰੀ ਪੁੱਛਿਆ ਜਾਂਦਾ ਨਾ ਬੰਦੇ ਨੂੰ, ਫਸਟ ਐਂਡ ਲਾਸਟ, ਜਦੋਂ ਪਹਿਲੀ ਵਾਰੀ ਮੈਨੂੰ ਐਸਡੀਐਮ ਸਾਹਿਬ ਨੇ ਜਾਂ ਡੀ ਸਾਹਿਬ ਨੇ ਪੁੱਛਿਆ ਸੀ, ਮੈਂ ਉਦੋਂ ਹੀ ਮੰਗ ਪੱਤਰ ਦੇ ਵਿੱਚ ਸਪਸ਼ਟ ਕਰਤਾ ਸੀ, ਪਹਿਲੋਂ ਮੈਨੂੰ ਮੇਰਾ ਪਿੰਡ ਹੈ, ਉਸ ਤੋਂ ਬਾਅਦ ਚੋਂ ਨਹੀਂ ਸਾਰਾ ਕੁਝ ਆ।
ਜੀ ਗਮਲਿਆਂ 'ਚ ਨਾ ਮਨੀ ਪਲਾਂਟ ਬੀਜਣ ਵਾਲੇ ਨਹੀਂ ਹੈਗੇ। ਅਸੀਂ ਤਾਂ ਦ- ਮਰਨ ਲਈ ਤਿਆਰ ਆ ਜੀ, ਹਨੇਰੀਆਂ ਲਿਆ ਦਾਂਗੇ ਇੱਕ ਵਾਰੀ, ਆਹ ਚੱਕ ਦਿਆਂਗੇ ਫੱਟੇ।
ਮੈਂ ਇੰਡਸਟਰੀ ਵਾਲਾ ਜੀ, ਮੇਰੀ ਮੇਰੀ ਫੈਕਟਰੀ ਦੀ ਦਸ ਮਰਲੇ ਵਿੱਚ ਜਗ੍ਹਾ ਆ ਰਹੀ ਹੈ।
ਅੱਛਾ, ਕਿਸਾਨਾਂ ਦੀਆਂ ਜ਼ਮੀਨਾਂ ਆ ਗਈਆਂ, ਤੁਹਾਡੀ ਫੈਕਟਰੀ ਆ ਗਈ ਲੈਂਡ ਪੂਲਿੰਗ 'ਚ?
ਮੇਰੀ ਫੈਕਟਰੀ ਦੀ ਦਸ ਮਰਲੇ ਜਗ੍ਹਾ ਆ ਰਹੀ ਹੈ ਵਿੱਚ। ਅਸੀਂ ਕਿਸਾਨਾਂ ਦੇ ਨਾਲ ਆ। ਕੱਲ੍ਹ ਨੂੰ ਸਾਨੂੰ ਲੋੜ ਪੈਣੀ ਕਿ ਕਿਸਾਨਾਂ ਦੀ ਲੋੜ ਪੈਣੀ ਆ, ਇੰਡਸਟਰੀ ਦੀ ਲੋੜ ਨਹੀਂ ਪੈਣੀ ਸਾਨੂੰ।
ਮਤਲਬ ਵਪਾਰੀਆਂ ਦੀਆਂ ਜ਼ਮੀਨਾਂ ਵੀ ਆ ਰਹੀਆਂ।
ਬਿਲਕੁਲ ਆ ਰਹੀ ਆ। ਜੇ ਮੇਰੇ ਘਰ ਮੇਰੀ ਫੈਕਟਰੀ ਦੇ ਵਿੱਚ ਦਸ ਬੰਦੇ ਵੀ ਕੰਮ ਕਰਦੇ, ਦਸ ਬੰਦੇ ਨਾਲ ਦਸ ਬੰਦੇ ਖਾਣ ਵਾਲੇ ਆ।
ਕੀ ਬਣਾਉਂਦੇ ਹੋ ਜੀ ਫੈਕਟਰੀ 'ਚ?
ਸਵਿੱਚ ਬਣਾਉਂਦਾ ਜੀ ਬਿਜਲੀ ਦੇ, ਬਿਜਲੀ ਦੇ ਸੁੱਚ ਬਣਦੇ ਹੈਗੇ ਆ, ਬਿਜਲੀ ਦਾ ਸਮਾਨ ਬਣਦਾ। ਤੇ
ਤੇ ਕਿੰਨੇ ਸਮੇਂ ਤੋਂ ਫੈਕਟਰੀ ਚਲਾ ਰਹੇ ਹੋ?
ਦਸ ਪੰਦਰਾਂ ਸਾਲ ਹੋ ਗਏ।
ਤੁਸੀਂ ਵੀ ਫਿਰ ਬੇਰੁਜ਼ਗਾਰ ਹੋ ਜਾਣਾ ਜੀ।
ਬੇਰੁਜ਼ਗਾਰ ਹੀ ਹੋਵਾਂਗੇ ਬਸ, ਜੇ ਮੇਰੇ ਵਰਕਰ ਹੀ ਨਾਲ ਨਹੀਂ ਰਹੇ ਤੇ ਮੈਂ ਕੀ ਕਿੱਥੇ ਜਾਊਂਗਾ?
ਜੇ ਕੋਈ ਸਾਡੇ ਪਿੰਡ ਲੈਂਡ ਲੈਂਡ ਪੂਲਿੰਗ ਦੇ ਅਧੀਨ ਕੋਈ ਆਊਗਾ, ਉਹ ਆਪਣੀ ਜਾਨ ਮਾਲ ਦਾ ਆਪ ਜ਼ਿੰਮੇਵਾਰ ਹੋਊਗਾ। ਆਪਣਾ ਸੋਚ ਸਮਝ ਕੇ ਸਾਡੇ ਪਿੰਡ ਆਵੇ।
ਭਗਵੰਤ ਮਾਨ ਸਾਹਿਬ ਫਿਰ ਕਿਹੜੇ ਕਿਸਾਨਾਂ ਦੇ ਨਾਲ ਬੈਠ ਕੇ ਗੱਲਬਾਤ ਕਰ ਰਹੇ ਨੇ? ਮੰਜੇ ਤੇ ਬੈਠੇ ਹੁੰਦੇ ਨੇ, ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਨੇ, ਹਾਂਜੀ ਮੋਟਰ ਤੇ ਬੈਠੇ ਨੇ ਗੱਲਬਾਤ ਕਰਦੇ ਨੇ, ਉਹ ਕਿਸਾਨ ਕਿਹੜੇ ਆ ਜੀ?
ਉਹ ਮੰਜੇ ਤੇ ਸੀ, ਉਹ ਮੋਟਰ ਤੇ ਬੈਠਾ ਦਿਖਾਈ ਜਾਂਦੇ ਆ, ਦੇਖ ਲਏ ਅਸੀਂ। ਉਹ ਕਿਸਾਨ ਉਹਨਾਂ ਦੇ ਹੁਣੇ ਜੀ ਚਮਚੇ, ਤੁਹਾਨੂੰ ਮੈਂ ਦੱਸੀ ਜਾਂਦਾ।
ਇਹ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ ਫਿਰ ਜੀ
ਫੇਰ ਤਾਂ ਬਰੋਬਰ ਖੜੇ ਆ ਅਸੀਂ ਨਾਲ ਉਹਦੇ, ਆ ਜਾਣ ਜਿੱਦਾਂ ਮਰਜ਼ੀ ਹੋਣ, ਅਸੀਂ ਨਾਲ ਖੜੇ ਆ।
ਜਦੋਂ ਆਊਗਾ ਕੱਪੜੇ ਪਾੜਾਂਗੇ ਵੀ।
ਇਹਦੇ ਜੀ
ਕਿਹੜਾ ਆਊਗਾ, ਸ਼ੱਕ ਤੂੰ ਹੋ, ਸ਼ੱਕ ਮੈਂ ਆ, ਸ਼ੱਕ ਕੋਈ ਵੀ ਹੋਵੇ, ਕੋਈ ਵੀ ਹੋਵੇ, ਅਸੀਂ ਕੱਪੜੇ ਪਾੜਨੇ ਆ, ਆਪਣੇ ਆਪਣੀ ਰਾਖੀ ਆਪ ਕਰਨ ਲਿਆਵੇ।
ਵੀ ਅਸੀਂ ਕਿਸਾਨ ਕਰੋੜਾਪਤੀ ਬਣਾਉਣੇ ਨੇ, ਭਗਵੰਤ ਮਾਨ ਸਾਹਿਬ ਇਹ ਕਹਿੰਦੇ ਨੇ, ਫਿਰ ਤੁਸੀਂ ਕਰੋੜਾਪਤੀ ਨਹੀਂ ਬਣਨਾ ਚਾਹੁੰਦੇ?
ਨਹੀਂ, ਅਸੀਂ ਨਹੀਂ ਬਣਨਾ, ਸਾਨੂੰ ਸੌ ਹੀ ਚੰਗਾ।
ਜਿੱਥੇ ਬੇਆਬਾਦ ਕਲੋਨੀਆਂ ਪਈਆਂ, ਉੱਥੇ ਡਿਵੈਲਪਮੈਂਟ ਕਰੋ ਜਾ ਕੇ, ਉਹਨੂੰ ਆਬਾਦ ਕਰੋ, ਉਹਨੂੰ ਵੇਚੋ ਜਾ ਕੇ, ਉਹਨੂੰ ਲੀਗਲਾਈਜ਼ ਕਰੋ। ਕੀ ਤੁਹਾਨੂੰ ਸਾਡਾ ਭੁੱਲਾ ਰਾਈ ਪਿੰਡ ਹੀ ਲੱਭਾ? ਭੁੱਲਾ ਰਾਈ ਪਿੰਡ ਤਾਂ ਲੱਗਾ ਲੱਭਾ ਕਿਉਂਕਿ ਭੁੱਲਾ ਰਾਈ ਪਿੰਡ ਦਾ ਨਾ ਇੱਕ ਹੁਸ਼ਿਆਰਪੁਰ ਰੋਡ ਤੇ ਤੇ ਇੱਕ ਚੰਡੀਗੜ੍ਹ ਰੋਡ ਤੇ ਲੱਗਦਾ।
ਜਿਹੜੀ ਸਾਡੀ ਫਗਵਾੜੇ ਦੀ ਅਰਬਨ ਸਟੇਟ ਆ, ਉਹ ਤੀਹ ਸਾਲ ਦੇ ਵਿੱਚ ਹਜੇ ਤੱਕ ਡਿਵੈਲਪਮੈਂਟ ਨਹੀਂ ਹੋਈ ਉਹਦੀ। ਇਹ ਤਿੰਨ ਸਾਲ ਦਾ ਦਾਅਵਾ ਕਰ ਰਹੀ ਹੈ।
ਡੁੱਬਾ ਪਿਆ।
ਉਹ ਡੁੱਬਾ ਪਿਆ ਸਾਰਾ, ਜਦੋਂ ਮੀਂਹ ਆਉਂਦਾ ਹੈ ਜੀ ਉੱਥੇ ਤਿੰਨ ਤਿੰਨ ਫੁੱਟ ਪਾਣੀ ਹੋ ਜਾਂਦਾ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਜਿੱਥੇ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਆਮ ਆਦਮੀ ਪਾਰਟੀ ਦੇ ਚੇਅਰਮੈਨਾਂ ਦੀ ਗੱਲ ਕਰ ਲਈਏ, ਬਲਾਕ ਪ੍ਰਧਾਨਾਂ ਦੀ ਗੱਲ ਕਰ ਲਈਏ, ਜਿੱਥੇ ਉਹ ਅਸਤੀਫੇ ਦੇ ਰਹੇ ਨੇ ਲੈਂਡ ਪੂਲਿੰਗ ਨੀਤੀ ਦੇ ਖਿਲਾਫ, ਉੱਥੇ ਹੀ ਆਮ ਆਦਮੀ ਪਾਰਟੀ ਦੇ ਜਿਹੜੇ ਪੰਚਾਂ ਦੀ ਗੱਲ ਕਰ ਲਈਏ ਜਾਂ ਸਰਪੰਚਾਂ ਦੀ ਗੱਲ ਕਰ ਲਈਏ, ਉਹ ਵੀ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਹੋ ਗਏ ਨੇ। ਬਿਲਕੁਲ ਤੁਸੀਂ ਠੀਕ ਸੁਣ ਰਹੇ ਹੋ। ਇਸ ਵਕਤ ਅਸੀਂ ਕਪੂਰਥਲਾ ਜ਼ਿਲ੍ਹੇ ਦੇ ਭੁੱਲਾਰਾਈ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਮੁੱਚੀ ਪੰਚਾਇਤ ਹੈ ਜਿਹੜੀ ਆਮ ਆਦਮੀ ਪਾਰਟੀ ਦੀ ਪੰਚਾਇਤ ਦੀ ਗੱਲ ਕਰ ਲਈਏ ਜਾਂ ਆਮ ਆਦਮੀ ਪਾਰਟੀ ਦੇ ਸਰਪੰਚ ਦੀ ਗੱਲ ਕਰ ਲਈਏ, ਉਹ ਵੀ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਹੋ ਗਏ ਨੇ। ਸਾਡੇ ਨਾਲ ਭੁੱਲਾਰਾਈ ਪਿੰਡ ਦੇ ਸਰਪੰਚ ਸਾਹਿਬ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਲੋਕ ਆਵਾਜ਼ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੇ ਪਿੰਡ ਆਏ ਹੋ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਜਤ ਭਨੋੜ ਰਾਜੂ।
ਅੱਛਾ ਜੀ ਰਜਤ ਜੀ, ਆਮ ਆਦਮੀ ਪਾਰਟੀ ਦੇ ਚੇਅਰਮੈਨਾਂ ਦੀ ਗੱਲ ਕਰ ਲਈਏ, ਬਲਾਕ ਪ੍ਰਧਾਨਾਂ ਦੀ ਗੱਲ ਕਰ ਲਈਏ, ਉਹ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਅਸਤੀਫੇ ਦੇ ਰਹੇ ਨੇ। ਹੁਣ ਸਰਪੰਚ ਵੀ ਖਿਲਾਫ ਹੋ ਗਏ ਜੀ ਨੀਤੀਆਂ ਦੇ।
ਦੇਖੋ, ਪਿੰਡ ਸਾਡਾ ਭੁੱਲਾ ਰਾਈ ਆ, ਅਸੀਂ ਪਿੰਡ ਦੇ ਨਾਲ ਆ, ਪੰਚਾਇਤ ਪਿੰਡ ਦੀ ਬਣਾਈ ਆ ਔਰ ਸਾਡੇ ਪਿੰਡ ਦੀ ਜ਼ਮੀਨ ਆ। ਲੈਂਡ ਪੂਲਿੰਗ ਦੇ ਆਧਾਰ ਤੇ ਜਿਹੜੀ ਵੀ ਜ਼ਮੀਨ ਆਈ ਹੈ ਨਾ, ਇਹ ਸਾਡੇ ਪਿੰਡ ਦਾ ਦੋ ਸੌ ਖੱਤਾ ਆਇਆ। ਅਸੀਂ ਇਸ ਲੈਂਡ ਪੂਲਿੰਗ ਜਿਹੜੀ ਸਕੀਮ ਆ, ਇਹਦੇ ਵਿਰੋਧ ਦੇ ਵਿੱਚ ਵੀ ਮਤਾ ਵੀ ਪਾਇਆ ਔਰ ਮੰਗ ਪੱਤਰ ਵੀ ਦਿੱਤੇ ਆ। ਅਸੀਂ ਕਿਸੇ ਹਾਲਤ ਦੇ ਵਿੱਚ ਆਪਣਾ ਜਿਹੜਾ ਦੋ ਸੌ ਖੱਤਾ ਅਸੀਂ ਲੈਂਡ ਪੂਲਿੰਗ ਸਕੀਮ ਦੇ ਵਿੱਚ ਨਹੀਂ ਲੈ ਕੇ ਆਉਣਾ ਜੀ।
ਅੱਛਾ ਬਾਈ ਜੀ, ਤੁਸੀਂ ਨੌਜਵਾਨ ਹੋ, ਤੁਸੀਂ ਤਾਂ ਵਿਰੋਧ ਕਰ ਦਿੱਤਾ ਲੈਂਡ ਪੂਲਿੰਗ ਨੀਤੀ ਦਾ। ਉਹਨਾਂ ਸਰਪੰਚਾਂ ਬਾਰੇ ਕੀ ਖਿਆਲ ਆ ਜਿਹੜੇ ਸੋਸ਼ਲ ਮੀਡੀਆ ਤੇ ਪ੍ਰਚਾਰ ਕਰ ਰਹੇ ਨੇ ਵੀ ਭਾਈ ਲੈਂਡ ਪੂਲਿੰਗ ਨੀਤੀ ਤਾਂ ਲੋਕਾਂ ਲਈ ਫਾਇਦੇਮੰਦ ਹੈ ਜੀ?
ਕਿਉਂਕਿ ਗੱਲ ਪਤਾ ਕਿੱਦਾਂ ਹੁੰਦਾ, ਜਿਹੜਾ ਬੰਦਾ ਗਰਾਊਂਡ ਲੈਵਲ ਤੋਂ ਉੱਠ ਕੇ ਨਾ ਇੱਥੇ ਤੱਕ ਆਇਆ ਹੋਵੇ, ਤਾਂ ਜਿਹੜਾ ਬੰਦਾ ਆਪਣੇ ਬਜ਼ੁਰਗਾਂ ਦੇ ਕਿੱਤੇ ਨੂੰ ਅੱਗੇ ਕਾਮਯਾਬ ਬਣਾਉਣਾ ਚਾਹੁੰਦਾ ਹੋਵੇ, ਉਹਨੂੰ ਹੀ ਪਤਾ ਹੁੰਦਾ। ਇਸ ਆਹ ਸਾਰੇ ਬਜ਼ੁਰਗਾਂ ਨੇ ਮੈਨੂੰ ਨੌਜਵਾਨ ਬੰਦੇ ਨੂੰ, ਮੁੰਡੇ ਨੂੰ ਵੋਟਾਂ ਪਾ ਕੇ ਬਣਾਇਆ। ਜੇਕਰ ਮੈਂ ਇਹਨਾਂ ਦੇ ਵਿਰੋਧ 'ਚ ਹੀ ਖੜ੍ਹ ਜਾਵਾਂ ਜਾਂ ਮੈਂ ਇਹਨਾਂ ਦੇ ਹੱਕ ਦੀ ਗੱਲ ਨਾ ਕਰਾਂ ਜਾਂ ਸਾਡੀ ਜ਼ਮੀਨ ਹੀ ਇੱਦਾਂ ਚੱਲ ਜਾਵੇ, ਫਿਰ ਕਾਹਦੀ ਸਰਪੰਚੀ ਪੰਚੀ ਭਾਜੀ? ਫਿਰ ਫਿਰ ਕਿਸ ਚੀਜ਼ ਦੀਆਂ ਰਾਜਨੀਤੀਆਂ, ਆਪਾਂ ਕੁਝ ਕਿਹੜੀਆਂ ਰਾਜਨੀਤੀਆਂ ਦੇ ਵਿੱਚ ਫਸੇ ਹਾਂ? ਜੇਕਰ ਮੇਰੇ ਪਿੰਡ ਨੂੰ ਅੱਜ ਦਵਾਈ ਦੀ ਲੋੜ ਆ, ਅਸੀਂ ਦਵਾਈ ਨਾ ਦਵਾ ਸਕੇ, ਜਾਂ ਅੱਜ ਮੇਰੇ ਪਿੰਡ ਨੂੰ ਕਿਸੇ ਚੀਜ਼ ਦੀ ਲੋੜ ਆ, ਅਸੀਂ ਪਿੰਡ ਦੇ ਨਾਲ ਹੀ ਨਾ ਖੜ੍ਹ ਸਕੇ, ਫਿਰ ਫਾਇਦਾ ਕੀ? ਫਿਰ ਫਗਵਾੜੇ ਜਾ ਕੇ ਘਰ ਥੋੜ੍ਹੀ ਪਾਉਣਾ ਭਾਜੀ, ਮੈਂ ਰਹਿਣਾ ਤਾਂ ਪਿੰਡ ਦੇ ਵਿੱਚ ਹੀ ਆ। ਅਸੀਂ ਪੰਚਾਇਤ ਨੇ, ਪਿੰਡ ਨੇ ਜ਼ਮੀਨ ਤੋਂ ਹੀ ਅਸੀਂ ਤਾਂ ਰੁਜ਼ਗਾਰ ਆਪਣਾ ਦੇਖਣਾ, ਸਾਡਾ ਹੋਰ ਤਾਂ ਕੋਈ ਰੁਜ਼ਗਾਰ ਦਾ ਸਾਧਨ ਹੈ ਨਹੀਂ। ਜਾਂ ਤਾਂ ਹੋਵੇ ਵੀ ਸਾਡੇ ਕਮਰਸ਼ੀਅਲਿਸਟ ਆ, ਸਾਡੇ ਕੋਲ ਕੰਮ ਬਹੁਤ ਆ ਜਾਂ ਸਾਡੇ ਕੋਲ ਵਪਾਰ ਬਹੁਤ ਆ, ਹੋਰ ਬਹੁਤ ਕੰਮ ਆ, ਮਤਲਬ ਕਿੱਤਾ ਤਾਂ ਸਾਡਾ ਖੇਤੀਬਾੜੀ। ਜੇਕਰ ਸਾਡੀ ਖੇਤੀਬਾੜੀ, ਸਾਡਾ ਕਿੱਤਾ ਹੀ ਨਾ ਰਿਹਾ, ਤੇ ਫਿਰ ਪੰਚੀਆਂ ਸਰਪੰਚੀਆਂ ਤੋਂ ਅਸੀਂ ਲੈਣਾ ਵੀ ਕੀ ਆ ਭਾਜੀ?
ਅੱਛਾ ਬਾਈ ਜੀ, ਇਹ ਸੱਚਾਈ ਹੈ ਕਿ ਜਦੋਂ ਕਿਸੇ ਸਰਕਾਰ ਦੇ ਲਾਸਟ ਦੋ ਕੁ ਸਾਲ ਰਹਿੰਦੇ ਹੋਣ, ਉਦੋਂ ਸਰਪੰਚਾਂ ਦਾ ਗਰਾਂਟਾ ਖਾਣ ਦਾ ਸਮਾਂ ਹੁੰਦਾ, ਇਹ ਸੱਚਾਈ ਹੈ ਜੀ?
ਦੇਖੋ, ਖਰਾਂਟਾ ਖਾਣ ਦਾ ਨਹੀਂ, ਖਰਾਂਟਾ ਲਾਉਣ ਦਾ ਸਮਾਂ ਹੁੰਦਾ, ਰਾਈਟ? ਦੇਖੋ, ਹਮੇਸ਼ਾ ਜਿਹੜੀ ਸਰਕਾਰ ਆਈ ਆ, ਅਕਾਲੀ ਦਲ ਦੀ, ਕਾਂਗਰਸ ਦੇ, ਜਿਹੜੀ ਵੀ ਸਰਕਾਰ ਆਈ ਆ, ਲਾਸਟ ਸਮੇਂ ਦੇ ਵਿੱਚ ਗ੍ਰਾਂਟਸ ਦਿੰਦੀ ਆ ਨਾ। ਪਰ ਇਹ ਜਿਹੜੀਆਂ ਸਕੀਮਾਂ, ਲੈਂਡ ਪੂਲਿੰਗ ਸਕੀਮ ਆ ਜਾਂ ਇੱਦਾਂ ਦੀ ਸਕੀਮ ਆ, ਇਹਦੇ ਤੋਂ ਪਰਾਂ ਹਟ ਕੇ ਸਰਕਾਰ ਨੂੰ ਪਿੰਡ ਨੂੰ ਗ੍ਰਾਂਟਾਂ ਦੇਣੀਆਂ ਚਾਹੀਦੀਆਂ ਔਰ ਪਿੰਡ ਦੀ ਨੁਹਾਰ ਨੂੰ ਬਦਲਣਾ ਚਾਹੀਦਾ। ਹਾਂ ਵੀ ਆਹ ਭੁੱਲਾ ਰਾਈ ਪਿੰਡ ਆ ਜਾਂ ਗੁਲਾਬਗੜ੍ਹ ਪਿੰਡ ਆ ਜਾਂ ਆਹ ਪਿੰਡ, ਇਹ ਪਿੰਡ ਨੂੰ ਇੰਨੀਆਂ ਗ੍ਰਾਂਟਸ ਆ, ਗ੍ਰਾਂਟਸ ਦੀ ਅਵੇਲੇਬਿਲਟੀ ਕਰਵਾਉਣੀ ਚਾਹੀਦੀ ਆ, ਨਾ ਕਿ ਜ਼ਮੀਨਾਂ ਖੋਹਣੀਆਂ ਚਾਹੀਦੀਆਂ।
ਅੱਛਾ ਸਰਪੰਚ ਸਾਹਿਬ, ਇੱਥੇ ਇਹ ਵੀ ਸਪਸ਼ਟ ਕਰ ਦਿਓ, ਪਿੱਛੋਂ ਪਾਰਟੀ ਵੱਲੋਂ ਕੋਈ ਪ੍ਰੈਸ਼ਰ ਆ ਰਿਹਾ ਵੀ ਤੁਸੀਂ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਕਿਉਂ ਜਾਂ ਲੈਂਡ ਪੂਲਿੰਗ ਨੀਤੀ ਦੇ ਹੱਕ ਦੇ ਵਿੱਚ ਪ੍ਰਚਾਰ ਕਰੋ, ਅਜਿਹਾ ਹੋ ਰਿਹਾ ਜੀ ਕੁਝ?
ਭਾਜੀ, ਜਦੋਂ ਪਹਿਲੀ ਵਾਰੀ ਪੁੱਛਿਆ ਜਾਂਦਾ ਨਾ ਬੰਦੇ ਨੂੰ, ਫਸਟ ਐਂਡ ਲਾਸਟ, ਜਦੋਂ ਪਹਿਲੀ ਵਾਰੀ ਮੈਨੂੰ ਐਸ ਡੀ ਐਮ ਸਾਹਿਬ ਨੇ ਜਾਂ ਡੀ ਸਾਹਿਬ ਨੇ ਪੁੱਛਿਆ ਸੀ, ਮੈਂ ਉਦੋਂ ਹੀ ਮੰਗ ਪੱਤਰ ਦੇ ਵਿੱਚ ਸਪਸ਼ਟ ਕਰਤਾ ਸੀ, ਪਹਿਲੋਂ ਮੈਨੂੰ ਮੇਰਾ ਪਿੰਡ ਹੈ, ਉਸ ਤੋਂ ਬਾਅਦ ਚੋਂ ਨਹੀਂ ਸਾਰਾ ਕੁਛ ਆ। ਮੈਂ ਅੱਜ ਵੀ ਇਹੀ ਗੱਲ ਕਹਿੰਦਾ, ਪਹਿਲੋਂ ਮੈਨੂੰ ਮੇਰਾ ਪਿੰਡ ਆ ਜੀ, ਉਹ ਤੋਂ ਬਾਅਦ ਚੋਂ ਨਹੀਂ ਪਾਰਟੀਬਾਜੀ, ਕੋਈ ਅਹੁਦੇਦਾਰੀ ਜਾਂ ਕੋਈ ਵੀ ਸਿਸਟਮੈਟਿਕਲੀ ਗੱਲ ਆ, ਉਹ ਬਾਅਦ ਚੋਂ ਨਹੀਂ ਆ। ਪਹਿਲੋਂ ਮੈਨੂੰ ਮੇਰੇ ਬਜ਼ੁਰਗ ਆ, ਮਾਵਾਂ ਮੇਰੀਆਂ, ਮੇਰੇ ਮੇਰੀ ਜ਼ਮੀਨ ਮੈਨੂੰ ਪਹਿਲੋਂ ਆ, ਉਹ ਤੋਂ ਬਾਅਦ ਚੋਂ ਆਉਣੀ ਆ। ਕਿਉਂਕਿ ਦੇਖੋ, ਐਜ਼ ਏ ਸਰਪੰਚ ਮੈਂ ਲੈਂਡ ਪੂਲਿੰਗ ਦੇ ਖਿਲਾਫ ਆ ਔਰ ਪੰਜਾਬ ਦੇ ਵਿੱਚ ਸਾਡਾ ਪਹਿਲਾ ਮਤਾ ਪਿਆ ਸੀਗਾ ਆਮ ਇਜਲਾਸ ਦਾ, ਜਿਹਦੇ ਵਿੱਚ ਅਸੀਂ ਸਪਸ਼ਟ ਤੌਰ ਤੇ ਇਹ ਕਹਿਤਾ ਸੀਗਾ ਵੀ ਅਸੀਂ ਇਸ ਸਕੀਮ ਦੇ ਵਿਰੋਧ ਦੇ ਵਿੱਚ ਆ ਔਰ ਨਾ ਅਸੀਂ ਇਹ ਪਾਲਿਸੀ ਲਾਗੂ ਹੋਣ ਦੇਣੀ ਆਪਣੇ ਪਿੰਡ ਦੇ ਵਿੱਚ, ਜਿੱਦਾਂ ਵੀ ਮਰਜ਼ੀ। ਸਾਨੂੰ ਕਹਿੰਦੇ ਆ ਜੀ ਤੁਸੀਂ ਪ੍ਰਾਈਵੇਟੇਸ਼ਨ ਕਰ ਦਿਓ, ਉਹਨਾਂ ਨੂੰ ਵੱਧ ਪੈਸੇ। ਯਾਰ, ਅਸੀਂ ਵੱਧ ਪੈਸੇ ਲਈਏ ਕਾਹਤੋਂ ਕਿਸੇ ਤੋਂ? ਅਸੀਂ ਵੇਚਣੀ ਨਹੀਂ ਆਪਣੀ ਜ਼ਮੀਨ। ਸਾਨੂੰ ਕਿਸੇ ਕੁੱਤੇ ਨੇ ਥੋੜ੍ਹੀ ਵੱਢਿਆ ਕਿ ਅਸੀਂ ਆਪਣੀ ਜ਼ਮੀਨ ਵੇਚ ਦਈਏ। ਉਹ ਤੋਂ ਬਾਅਦ ਅਸੀਂ ਕਰਨਾ ਕੀ ਆ ਭਾਜੀ? ਸਾਡਾ ਸਿਸਟਮ ਕੀ, ਸਾਡਾ ਕਿੱਤਾ ਕੀ, ਸਾਡਾ ਕਿੱਤਾ ਹੀ ਖੇਤੀਬਾੜੀ ਆ। ਜੇਕਰ ਅਸੀਂ ਆਪਣੇ ਕਿੱਤੇ ਨੂੰ ਆਪ ਲੱਤ ਮਾਰਾਂਗੇ ਤਾਂ ਇਹਦਾ ਮਤਲਬ ਸਾਡੇ ਤੋਂ ਵੱਡਾ ਬੇਵਕੂਫ ਕੋਈ ਨਹੀਂ ਹੈਗਾ। ਨਾ ਅਸੀਂ ਇਹ ਜ਼ਮੀਨ ਕਿਸੇ ਨੂੰ ਦੇਣੀ ਆ ਔਰ ਜੇਕਰ ਕੋਈ ਲੈਣ ਆਊਗਾ, ਮੈਂ ਤਾਂ ਹਮੇਸ਼ਾ ਇਹ ਗੱਲ ਕਹੀ ਸੀ ਕਿ ਜੇਕਰ ਕੋਈ ਸਰਕਾਰੀ ਅਦਾਰੇ ਤੋਂ ਵੀ ਬੰਦਾ ਕੋਈ ਆਊਗਾ ਮੇਰੇ ਪਿੰਡ, ਤਾਂ ਵੀਰ ਜੀ ਉਹ ਆਪਣਾ ਆਪ ਬੋਰੀ ਬਿਸਤਰਾ ਨਾਲ ਲੈ ਕੇ ਆਵੇ। ਜੇਕਰ ਮੇਰੇ ਪਿੰਡ ਵਾਲੇ ਨੇ ਕਿਸੇ ਨੇ ਵੀ ਉਹਨਾਂ ਦੇ ਕੱਪੜਿਆਂ ਨੂੰ ਵੀ ਹੱਥ ਪਾ ਲਿਆ ਨਾ, ਤੇ ਮੈਂ ਜ਼ਿੰਮੇਵਾਰ ਨਹੀਂ ਹੈਗਾ ਭਾਜੀ, ਮੈਂ ਜ਼ਿੰਮੇਵਾਰ ਨਹੀਂ ਹੋਊਂਗਾ ਐਜ਼ ਏ ਸਰਪੰਚ ਮੈਂ ਕਹਿਣ ਲੱਗਾ, ਕਿਉਂਕਿ ਮੈਂ ਆਪਣੇ ਪਿੰਡ ਦੇ ਬਜ਼ੁਰਗਾਂ ਔਰ ਪਿੰਡ ਦੇ ਭਾਈਚਾਰੇ ਦੇ ਨਾਲ ਆ। ਅਸੀਂ ਭਾਈਚਾਰੇ ਨੂੰ ਡਿਵੈਲਪ ਕਰਨਾ, ਅਸੀਂ ਪਿੰਡ ਦੇ ਭਾਈਚਾਰੇ ਨੂੰ ਨੌਜਵਾਨ ਜੇਕਰ ਇਹਨਾਂ ਨੇ ਬਣਾਇਆ ਨਾ, ਇਹਨਾਂ ਨੇ ਕੁਛ ਸੋਚ ਕੇ ਸਾਨੂੰ ਬਣਾਇਆ ਕਿ ਨੌਜਵਾਨੀ ਅੱਗੇ ਆਵੇ, ਤਾਂ ਕਿ ਜਿਹੜੇ ਨਸ਼ਿਆਂ ਦੇ ਸੌਦਾਗਰ ਨੇ ਜਾਂ ਨਸ਼ਿਆਂ ਦੇ ਵਿੱਚ ਲੋਕ ਫਸੇ ਨੇ, ਉਹਨਾਂ ਨੂੰ ਆਪਾਂ ਮੁੜ ਉਹਨਾਂ ਦੇ ਪਰਿਵਾਰ ਦੇ ਵਿੱਚ ਹੱਸਦਾ ਖੁਸ਼ਹਾਲ ਕਰਨਾ, ਨਾ ਕਿ ਅਸੀਂ ਆਪਣੀਆਂ ਜ਼ਮੀਨਾਂ ਦੇ ਕੇ ਉਹਨਾਂ ਨੂੰ ਬੇ ਬੇਘਰ ਕਰਨਾ।
ਅੱਛਾ ਬਾਈ ਜੀ, ਜੇ ਲੋੜ ਪਈ ਤਾਂ ਜੇ ਲੈਂਡ ਪੂਲਿੰਗ ਨੀਤੀ ਦੇ ਅਧੀਨ ਤੁਹਾਡੇ ਪਿੰਡ ਦੀ ਜ਼ਮੀਨ ਐਕਵਾਇਰ ਕਰਨ ਵਾਸਤੇ ਅਧਿਕਾਰੀ ਪਹੁੰਚਦੇ ਨੇ, ਪਿੰਡ ਦੇ ਲੋਕਾਂ ਦੇ ਨਾਲ ਖੜੋਗੇ ਜਾਂ ਆਮ ਆਦਮੀ ਪਾਰਟੀ ਦੀ ਵਾਹਵਾ ਕਰੋਗੇ?
ਇਹ ਗੱਲ ਨਾ ਤੁਹਾਨੂੰ ਪੁੱਛਣ ਦੀ ਸਵਾਲ ਲੋੜ ਨਹੀਂ। ਇਹ ਮੇਰੇ ਪਿੰਡ ਦੇ ਜਿੰਨੇ ਮੇਰੇ ਮਤਲਬ ਬਜ਼ੁਰਗ ਨੇ, ਇਹਨਾਂ ਨੂੰ ਪਤਾ ਰਾਜੂ ਦੀ ਕੀ ਸਿਸਟਮੈਟਿਕਲੀ ਰਾਜੂ ਕਿੱਦਾਂ ਖੜਦਾ ਆ। ਮੈਂ ਸਰਪੰਚ ਭਾਵੇਂ ਹੀ ਅੱਜ ਬਣਿਆ, ਪਰ ਇਹਨਾਂ ਸਾਰਿਆਂ ਨੂੰ ਬਜ਼ੁਰਗਾਂ ਨੂੰ ਪਤਾ ਕਿ ਮੈਂ ਕਿੱਦਾਂ ਦਾ ਬੰਦਾ ਆ।
ਜਦੋਂ
ਪਹਿਲੋਂ ਮੈਨੂੰ ਮੇਰਾ ਘਰ, ਫੇਰ ਪਹਿਲੋਂ ਬੰਦਾ ਆਪਣੇ ਘਰ ਨੂੰ ਬਚਾਉਂਦਾ, ਡਰਾਈਵਰ ਪਹਿਲੋਂ ਆਪਣੇ ਆਪ ਨੂੰ ਬਚਾਉਂਦਾ। ਮੈਂ ਪਹਿਲੋਂ ਆਪਣਾ ਪਿੰਡ ਬਚਾਊਂਗਾ ਲੈਂਡ ਪੂਲਿੰਗ ਤੋਂ, ਉਹ ਤੋਂ ਬਾਅਦ ਚੋਂ ਨਹੀਂ ਮੈਂ ਸ਼ਹਿਰ ਜਾਊਂਗਾ ਫਗਵਾੜੇ। ਮੈਂ ਹਮੇਸ਼ਾ ਅੱਜ ਵੀ ਕਹਿੰਦਾ, ਮੈਂ ਕੱਲ੍ਹ ਨੂੰ ਵੀ ਕਹਿੰਦਾ, ਮੈਂ ਪਰਸੋਂ ਨੂੰ ਵੀ ਇਹੀ ਗੱਲ ਕਹਿਣੀ ਆ ਕਿ ਮੈਂ ਪਿੰਡ ਦੇ ਨਾਲ ਆ, ਮੈਂ ਲੈਂਡ ਪੂਲਿੰਗ ਦੇ ਖਿਲਾਫ ਆ, ਮੈਂ ਆਪਣੇ ਪਿੰਡ ਦੇ ਨਾਲ ਆ ਜੀ।
ਜਦੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀਗੇ, ਜ਼ਿਹਨ 'ਚ ਖਿਆਲ ਕੀ ਆਇਆ ਸੀਗਾ ਜੀ?
ਦੇਖੋ, ਹਰ ਸਰਕਾਰ ਜਿਹੜੀ ਆਉਂਦੀ ਹੈ ਨਾ, ਜਿਹੜੀ ਮਤਲਬ ਪੰਚਾਇਤ, ਮੌਜੂਦਾ ਪੰਚਾਇਤ ਨੂੰ ਸਰਕਾਰ ਨਾਲ ਚੱਲਣਾ ਪੈਂਦਾ।
ਅਸੀਂ ਕਿਉਂਕਿ ਜਿਹੜੀ ਜਿਹੜੇ ਭਗਤ ਸਿੰਘ ਦੀ ਸੋਚ 'ਤੇ ਭਗਵੰਤ ਮਾਨ ਸਾਹਿਬ ਸਾਡੇ ਮੁੱਖ ਮੰਤਰੀ ਨੇ ਇਹ ਤੁਰੇ ਸੀਗੇ, ਅਸੀਂ ਉਹਦੀ ਸੋਚ 'ਤੇ ਹੀ ਸ਼ਾਮਲ ਹੋਏ ਸੀ ਕਿ ਨਹੀਂ ਹਾਂ, ਸਾਡੇ ਪੰਜਾਬ ਨੂੰ ਭਗਵੰਤ ਮਾਨ ਸਰਕਾਰ ਨੇ ਮ ਭਗਵੰਤ ਮਾਨ ਭਗਤ ਸਿੰਘ ਦੀ ਸੋਚ 'ਤੇ ਤੁਰੇ ਨੇ। ਅਸੀਂ ਤਾਂ ਕਰਕੇ ਇਹ ਸਰਕਾਰ ਦੇ ਦੇਖੋ, ਡਿਵੈਲਪਮੈਂਟ ਦੇ ਲਈ ਸਰਕਾਰ ਸਾਰੀ ਪੰਚਾਇਤਾਂ ਦੀ ਬਾਂਹ ਫੜਦੀ ਆ, ਪਰ ਲੈਂਡ ਪੂਲਿੰਗ ਲਈ ਇਹ ਬੜੀ ਕੋਝੀ ਹਰਕਤ ਆ ਕਿ ਨਹੀਂ, ਇਹ land pooling is a fake of the party.
ਹੂੰ ਤੁਸੀਂ ਆਮ ਆਦਮੀ ਪਾਰਟੀ ਵੱਲੋਂ ਸਰਪੰਚੀ ਲੜੀ ਸੀਗੀ ਜੀ?
ਨਹੀਂ ਜੀ ਨਹੀਂ, ਪਿੰਡਾਂ ਦੀਆਂ ਸਰਪੰਚੀਆਂ ਪੰਚੀਆਂ ਆਜ਼ਾਦ ਹੁੰਦੀਆਂ, ਇਹ ਸਿੰਬਲ ਦੇ ਆਧਾਰ 'ਤੇ ਲੜੀਆਂ ਜਾਂਦੀਆਂ ਨਾ ਕਿ ਸੰਬੰਧਿਤ।
ਸੰਬੰਧ ਤੁਸੀਂ ਆਮ ਆਦਮੀ ਪਾਰਟੀ ਨਾਲ ਹੀ ਰੱਖਦੇ ਹੋ?
ਹਾਂਜੀ, ਸੰਬੰਧਿਤ ਆਮ ਆਦਮੀ ਪਾਰਟੀ ਨਾਲ ਸੀਗਾ, ਪਰ ਪਹਿਲਾ ਸੰਬੰਧ ਮੇਰਾ ਪਿੰਡ ਦੇ ਨਾਲ ਆ। ਮੈਂ ਪਿੰਡ ਦਾ ਬੱਚਾ ਆ, ਮੈਂ ਪਿੰਡ ਦਾ ਨਾਗਰਿਕ ਆ। ਮੈਂ ਪਿ- ਮੈਨੂੰ ਮੈਨੂੰ ਇਹ ਦੱਸਣ ਦੀ ਲੋੜ ਨਹੀਂ ਹੈਗੀ, ਕਿਉਂਕਿ ਪਤਾ ਕੀ ਗੱਲ ਹੁੰਦੀ ਆ, ਜਿਹੜੇ ਮੇਰੇ ਬਜ਼ੁਰਗ ਆ ਨਾ, ਇਹ ਹਮੇਸ਼ਾ ਮੇਰੇ ਨਾਲ ਆ। ਮੈਂ ਇਹਨਾਂ ਦਾ ਕਦੀ ਨਹੀਂ ਮਨੋਬਲ ਟੁੱਟਣ ਦਊਂਗਾ। ਜੇਕਰ ਲੜਨ ਮਰਨ ਜਾਂ ਹੱਕ ਸੱਚ ਦੀ ਗੱਲ ਵੀ ਆਈ ਤਾਂ ਸਰ ਭੁੱਲਾ ਰਾਈ ਦਾ ਸਰਪੰਚ ਕੀ ਭੁੱਲਾ ਰਾਈ ਦੀ ਪੰਚਾਇਤ ਪਹਿਲੋਂ ਪਹਿਲੇ ਰੋਅ 'ਚ ਹੋਊਗੀ, ਸੈਕਿੰਡ ਰੋ 'ਤੇ ਸਾਰੇ ਪਿੰਡ ਵਾਲੇ ਹੋਣਗੇ।
ਠੀਕ ਹੈ ਜੀ। ਤੁਸੀਂ ਪੰਚ ਹੋ ਜੀ ਇਸ ਪਿੰਡ ਦੇ? ਅੱਛਾ ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਜੀ, ਲੋਕ ਲੋਕ ਟੀਵੀ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪਿੰਡ ਆਏ ਹੋ ਜੀ।
ਜੀ। ਅੱਛਾ, ਲੈਂਡ ਪੂਲਿੰਗ ਨੀਤੀ ਦੇ ਖਿਲਾਫ ਹੋ ਗਈ ਸਾਰੀ ਪੰਚਾਇਤ ਜੀ?
ਅਸੀਂ ਦੇਖੋ ਜੀ, ਅਸੀਂ ਗਮਲਿਆਂ 'ਚ ਕਣਕ ਬੀਜ ਕੇ ਇਸ ਤੱਕ ਨਹੀਂ ਆਏ ਜੀ। ਸਾਡੇ ਦਾਦਿਆਂ ਪੁਰਖਿਆਂ ਨੇ ਜੀ ਜ਼ਮੀਨਾਂ ਬੀਜੀਆਂ ਜੀ, ਗਮਲਿਆਂ 'ਚ ਨਾ ਮਨੀ ਪਲਾਂਟ ਬੀਜਣ ਵਾਲੇ ਨਹੀਂ ਹੈਗੇ। ਅਸੀਂ ਤਾਂ ਦ- ਮਰਨ ਲਈ ਤਿਆਰ ਆ ਜੀ, ਹਨੇਰੀਆਂ ਲਿਆ ਦਾਂਗੇ ਇੱਕ ਵਾਰੀ, ਹਾਂ ਚੱਕ ਦਿਆਂਗੇ ਫੱਟੇ।
ਠੀਕ ਹੈ ਜੀ। ਤੁਸੀਂ ਵੀ ਮੈਂਬਰ ਪੰਚਾਇਤ ਹੋ ਜੀ? ਲੈਂਡ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਹੋ?
ਮੈਂ ਕਿਹਾ ਫੁੱਲ ਖਿਲਾਫ ਹਾਂ ਜੀ।
ਹੂੰ
ਅਸੀਂ ਇੱਕ ਇੰਚ ਵੀ ਜ਼ਮੀਨ ਨਹੀਂ ਦੇਣਾ ਚਾਹਾਂਗੇ।
ਹੂੰ
ਜੇ ਕੋਈ ਸਾਡੇ ਪਿੰਡ ਲੈਂਡ ਲੈਂਡ ਪੂਲਿੰਗ ਦੇ ਅਧੀਨ ਕੋਈ ਆਊਗਾ, ਉਹ ਆਪਣੀ ਜਾਨ ਮਾਲ ਦਾ ਆਪ ਜ਼ਿੰਮੇਵਾਰ ਹੋਊਗਾ, ਆਪਣਾ ਸੋਚ ਸਮਝ ਕੇ ਸਾਡੇ ਪਿੰਡ ਆਵੇ। ਹਾਂਜੀ।
ਤੁਸੀਂ ਭਾਈ ਸਾਹਿਬ ਮੈਂਬਰ ਪੰਚਾਇਤ ਹੋ ਜੀ?
ਹਾਂਜੀ, ਮੈਂਬਰ ਪੰਚਾਇਤ ਆ ਜੀ।
ਲੈਂਡ ਪੂਲਿੰਗ ਨੀਤੀ ਬਾਰੇ ਪੰਚਾਇਤ ਕੀ ਸੋਚਦੀ ਹੈ ਜੀ?
ਸਭ ਤੋਂ ਪਹਿਲਾਂ ਸਰ ਸਰ ਜੀ ਤੁਹਾਡਾ ਧੰਨਵਾਦ, ਕਿਉਂਕਿ ਜਿਹੜਾ ਤੁਸੀਂ ਹੋ ਉਹ ਚੌਥਾ ਸਤੰਭ ਆ ਸਾਡੇ ਦੇਸ਼ ਦਾ, ਜਿਨ੍ਹਾਂ ਨੇ ਸਾਡੀ ਜਦੋਂ ਪ੍ਰਸ਼ਾਸਨ ਅੰਨਾ ਬੋਲਾ ਗੂੰਗਾ ਹੋ ਜਾਂਦਾ ਤਾਂ ਉਦੋਂ ਗੱਲ ਪਹੁੰਚਾਉਣ ਲਈ ਤੇ ਸਾਡੇ ਚੌਥੇ ਸਤੰਭ ਦਾ ਯੋਗਦਾਨ ਬਹੁਤ ਹੁੰਦਾ ਆ। ਅਸੀਂ ਲੈਂਡ ਪੂਲਿੰਗ ਦੇ ਇਹਦੇ ਹੱਕ ਦੇ ਵਿੱਚ ਨਹੀਂ, ਕਿਉਂਕਿ ਜਿਹੜੇ ਲੈਂਡ ਪੂਲਿੰਗ ਇਹ ਬਣਾਉਂਦੇ ਆ, ਇਹ ਵੱਡੇ ਵੱਡੇ ਘਰਾਣੇ ਆਪਣੇ ਮਹਿਲਾਂ ਦੇ ਵਿੱਚ ਇਹਨਾਂ ਦੀ ਰਣਨੀਤੀ ਬਣਾਉਂਦੇ ਆ। ਇਸ ਕਰਕੇ ਅਸੀਂ ਇਹਦਾ ਪੂਰਾ ਵਿਰੋਧ ਕਰਦੇ ਹਾਂ। ਜੇ ਸਰਕਾਰ ਜੇ ਨਹੀਂ ਮੰਨੂਗੀ, ਅਸੀਂ ਉਹਦੇ ਗਲ 'ਚ ਗੂਠਾ ਦੇ ਕੇ ਤੇ ਅਸੀਂ ਰੋਡਾਂ ਤੇ ਬੈਠ ਕੇ ਰੋਡ ਜਾਮ ਕਰਕੇ ਇਹ ਲੈਂਡ ਪੂਲਿੰਗ ਜਿਹੜੀ ਆਪਣੇ ਨੀਤੀ ਆ ਇਹਦਾ ਵਿਰੋਧ ਕਰਾਂਗੇ ਤੇ ਇਹਨੂੰ ਕੈਂਸਲ ਕਰਾਂਗੇ। ਅੱਜ ਨਹੀਂ, ਇਨ ਫਿਊਚਰ ਵੀ ਜੇ ਕਿਤੇ ਨਾ ਲੈਂਡ ਪੂਲਿੰਗ ਸਕੀਮ ਜਾਂ ਪਾਲਿਸੀ ਬਣਦੀ ਆ, ਅਸੀਂ ਉਦੋਂ ਵੀ ਵਿਰੋਧ ਕਰਾਂਗੇ। ਧੰਨਵਾਦ ਜੀ।
ਸਰਪੰਚ ਸਾਹਿਬ, ਸਰਬ ਸਾਂਝੇ ਤੌਰ ਤੇ ਮਤਾ ਪਾ ਦਿੱਤਾ ਹੈ ਜੀ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਤੁਹਾਡੇ ਪਿੰਡ ਨੇ ਜੀ?
ਹਾਂਜੀ, ਬਹੁਤ ਸਮੇਂ ਦਾ ਪਵਾਇਆ, ਸੋਲਾਂ ਤਰੀਕ ਦਾ ਪਹਿਲੀ, ਜਦੋਂ ਇਹ ਸਾਨੂੰ ਦੋ ਚਾਰ ਦਿਨ ਪਹਿਲਾਂ ਇਹਦੀ ਨੋਟੀਫਿਕੇਸ਼ਨ ਦਾ ਪਤਾ ਲੱਗਾ ਸੀ ਅਖਬਾਰ 'ਚ, ਤਾਂ ਅਸੀਂ ਗ੍ਰਾਮ ਸਭਾ ਦਾ ਇਜਲਾਸ ਸੱਦ ਕੇ ਪਹਿਲੋਂ ਹੀ ਪਾ ਦਿੱਤਾ ਗਿਆ ਸੀਗਾ। ਦੇਖੋ, ਗੱਲ ਇਹ ਆ, ਜਿਹੜਾ ਜਿਹੜੀ ਪੰਚਾਇਤ ਆ ਨਾ, ਇਹ power of the supreme supreme ਆ। ਜੇਕਰ ਮੇਰੇ ਪਿੰਡ ਦੇ ਵਿੱਚ ਲਾਗੂ ਕਰਨਗੇ ਹਨਾ ਤੇ ਮਤਾ is a power of the supreme.
ਮਤਲਬ ਸਾਡਾ ਮਤਾ ਪਹਿਲੋਂ ਹੀ ਪਿਆ ਹੋਇਆ ਆ, ਅਸੀਂ ਲਾਗੂ ਨਹੀਂ ਹੋਣ ਦੇਣਾ ਇਹ ਵਾਲਾ ਜਿਹੜਾ ਕਾਨੂੰਨ ਆ ਨਾ, ਇਹ ਕਾਲਾ ਕਾਨੂੰਨ ਹੀ ਆ। ਜਿੱਦਾਂ ਮੋਦੀ ਨੇ ਪਹਿਲੋਂ ਕਾਲੇ ਕਾਨੂੰਨ ਕੱਢੇ ਸੀਗੇ ਨਾ, ਇਹ ਵੀ ਪੰਜਾਬ ਲਈ, ਸਾਡੇ ਭੁੱਲਾਰੇ ਪਿੰਡ ਲਈ ਇਹ ਕਾਲਾ ਕਾਨੂੰਨ ਆ। ਅਸੀਂ ਇਹਦੇ 'ਤੇ ਪਹਿਲੋਂ ਹੀ ਪੰਜਾਬ ਦੇ ਵਿੱਚ ਪਹਿਲਾ ਮਤਾ ਹੀ ਸਾਡਾ ਭੁੱਲਾਰੇ ਪਿੰਡ ਦਾ ਪਿਆ ਸੀਗਾ।
ਅੱਛਾ ਬਾਈ ਜੀ, ਹੋਰ ਪਿੰਡਾਂ ਦੇ ਪੰਚ ਸਰਪੰਚ ਤੁਹਾਨੂੰ ਦੇਖ ਰਹੇ ਹੋਣਗੇ ਜਿਹੜੇ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਇੱਕ ਸਰਪੰਚ ਹੋਣ ਦੇ ਨਾਤੇ ਮੈਸੇਜ ਕੀ ਦਿਓਗੇ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ?
ਨਹੀਂ, ਸਾਰੇ ਪੰਚ ਸਰਪੰਚ ਸਾਡੇ ਕੋਈ ਚੱਕਰ ਨਹੀਂ, ਸਾਡੀ ਗੱਲ ਚੱਲ ਰਹੀ ਆ। ਦੇਖੋ ਕਿ ਪਬਲਿਕਲੀ ਜਿਹਨੂੰ ਮਤਲਬ ਸਾਡੇ ਨਾਲ ਪਿਆਰ ਆ, ਉਹ ਮੈਨੂੰ ਬਕਾਇਦਾ ਆਮ ਤੌਰ 'ਤੇ ਫੋਨ ਕਰ ਰਿਹਾ, ਕੋਈ ਚੱਕਰ ਨਹੀਂ। ਜਦੋਂ ਲੱਗਦਾ ਹੋਇਆ ਕਿ ਹੁਣ ਮਤਲਬ ਪਾਣੀ ਸਿਰ ਤੋਂ ਲੰਘ ਰਿਹਾ, ਅਤੇ ਉਦੋਂ ਆਪਾਂ ਸਾਰੇ ਇਕੱਠੇ ਇਕੱਠ ਕਰ ਦਾਂਗੇ, ਸਾਰੇ ਪੰਚਾਇਤ ਜਿੰਨੇ ਵੀ ਆਲੇ ਦੁਆਲੇ ਦੇ ਪੰਚ ਸਰਪੰਚ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇੱਧਰ ਹੋਰ ਵੀ ਪਿੰਡ ਦੇ ਵਸਨੀਕ ਨੇ। ਸਰਦਾਰ ਸਾਹਿਬ, ਜ਼ਮੀਨ ਦੇਣ ਨੂੰ ਤਿਆਰ ਹੋ ਜੀ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ?
ਨਹੀਂ, ਅਸੀਂ ਜ਼ਮੀਨ ਕਿੱਥੋਂ ਦੇਣ ਤਿਆਰ ਆ ਜੀ?
ਕਿਉਂ ਜੀ?
ਨਾ ਜੀ, ਅਸੀਂ ਭੁੱਖੇ ਮਰਨਾ, ਕਿੱਥੇ ਜਾਣਾ? ਮੇਰੇ ਨੌ ਖੇਤ ਜ਼ਮੀਨ ਤੇ ਆਉਂਦੇ ਆ, ਅਸੀਂ ਐਂਡ ਤੇ ਬੈਠੇ ਆ ਤੇ ਸਾਡੇ ਤਾਂ ਸਾਰਾ ਆਪਣਾ ਜੁਗਾੜ ਸਾਰਾ ਉੱਥੇ ਹੀ ਬਣਾਇਆ, ਕਿੱਥੇ ਜਾਵਾਂਗੇ ਅਸੀਂ? ਤੁਸੀਂ ਵੀ ਸੋਚੋ।
ਮੁੱਖ ਮੰਤਰੀ ਸਾਹਿਬ ਕਹਿੰਦੇ ਕਿਸਾਨ ਤਾਂ ਜ਼ਮੀਨਾਂ ਦੇਣ ਨੂੰ ਤਿਆਰ ਬੈਠੇ ਨੇ ਜੀ।
ਅੱਛਾ, ਉਹ ਬੈਠੇ ਆ ਜੀ, ਝੂਠੇ ਬੋਲੀ ਜਾਂਦੇ ਆ। ਇੱਥੇ ਆ ਸਾਡੇ ਬੰਦੇ ਉੱਦਾਂ ਹੀ ਕਹਿ ਦੂਗੇ ਅਸੀਂ ਦੇਣ ਨੂੰ ਤਿਆਰ ਆ। ਪੁੱਛੋ ਇਹਨਾਂ ਨੂੰ ਵੀ ਦਿੰਦੇ ਆ? ਕੋਈ ਜ਼ਮੀਨ ਨਹੀਂ ਦਿੰਦਾ।
ਇਹ ਤਿਆਰ ਆ ਜੀ ਦੇਣ ਨੂੰ?
ਨਹੀਂ ਜੀ ਨਹੀਂ, ਨਹੀਂ ਜੀ ਨਹੀਂ, ਕਦੇ ਵੀ ਨਹੀਂ।
ਕੋਈ ਜ਼ਮੀਨ ਬਾਹਰ ਨਹੀਂ ਹੈਗਾ, ਕੋਈ ਵੀ ਨਹੀਂ।
ਇਹ ਤੁਸੀਂ ਦੇਣ ਨੂੰ ਤਿਆਰ ਹੋ?
ਨਾ ਜੀ, ਆਹ ਸਾਡਾ ਦੇਖੋ ਸਰਪੰਚ ਆ ਨਵੇਂ ਪਿੰਡ ਤੋਂ ਆ, ਕਰ ਇਹਦੇ ਨਾਲ ਗੱਲ ਇਹਨਾਂ ਵੀ ਕਰਾ ਦਿਓ, ਇਹ ਵੀ ਸਾਡੇ ਨਾਲ ਖੜੇ ਆ ਸਰਪੰਚ ਹੁਣੀ। ਹੋਰ ਤੁਸੀਂ ਜਿਹੜੇ ਸਰਪੰਚਾਂ ਦੀ ਗੱਲਾਂ ਕਰਦੇ, ਜਿਨ੍ਹਾਂ ਦੇ ਸਰਪੰਚਾਂ ਦੀ ਜ਼ਮੀਨ ਹੀ ਨਹੀਂ ਆਈ, ਉਹ ਮੇਰੇ ਵਰਗੇ ਕਹਿ ਦੂਗੇ, ਜਿਹੜੇ ਆਮ ਪਾਰਟੀ ਦੇ ਚਮਚੇ ਬਣੇ ਹੋਣੇ ਆ, ਉਹ ਕਹੂਗੇ ਹਾਂ ਜੀ ਸਾਨੂੰ ਚੰਗੀ ਆ ਇਹ। ਠੀਕ ਨਹੀਂ? ਜਿਨ੍ਹਾਂ ਦੀਆਂ ਜ਼ਮੀਨਾਂ ਆਈਆਂ ਰੋਣਾ ਤਾਂ ਨਹੀਂ ਆ, ਰੋਂਦੇ ਤਾਂ ਉਹੀ ਆ ਜਿਨ੍ਹਾਂ ਦੀਆਂ ਜ਼ਮੀਨਾਂ ਵਿੱਚ ਆ ਗਈਆਂ।
ਉਹ ਅੱਛਾ, ਭਗਵੰਤ ਮਾਨ ਸਾਹਿਬ ਫਿਰ ਕਿਹੜੇ ਕਿਸਾਨਾਂ ਦੇ ਨਾਲ ਬੈਠ ਕੇ ਗੱਲਬਾਤ ਕਰ ਰਹੇ ਨੇ? ਮੰਜੇ ਤੇ ਬੈਠੇ ਹੁੰਦੇ ਨੇ, ਕਿਸਾਨਾਂ ਦੇ ਨਾਲ ਗੱਲਬਾਤ ਕਰਦੇ, ਹਾਂਜੀ ਮੋਟਰ ਤੇ ਬੈਠੇ ਨੇ ਗੱਲਬਾਤ ਕਰਦੇ ਨੇ, ਉਹ ਕਿਸਾਨ ਕਿਹੜੇ ਆ ਜੀ?
ਉਹ ਮੰਜੇ ਤੇ ਨਹੀਂ, ਉਹ ਮੋਟਰ ਤੇ ਬੈਠਾ ਦਿਖਾਈ ਜਾਂਦੇ ਆ, ਦੇਖ ਲਏ ਅਸੀਂ। ਉਹ ਕਿਸਾਨ ਉਹਨਾਂ ਦੇ ਹੋਣੇ ਜੀ ਚਮਚੇ, ਤੁਹਾਨੂੰ ਮੈਂ ਦੱਸੀ ਜਾਂਦਾ, ਉਹਨਾਂ ਦੇ ਹੀ ਹੋਣੇ ਬੰਦੇ ਜਿਹੜੇ ਕਹਿਣਾ ਉਹਨਾਂ ਦੀ ਜ਼ਮੀਨ ਹੋਣੀ ਨਹੀਂ ਉਹਨਾਂ ਦੀ, ਉਹਨਾਂ ਤੋਂ ਖਾਈ ਜਾਂਦੇ ਆ। ਜਿਨ੍ਹਾਂ ਦੀਆਂ ਜ਼ਮੀਨਾਂ ਉਹ ਤਾਂ ਰੌਲਾ ਪਾਉਂਦੇ ਆ, ਤੁਹਾਡੇ ਸਾਹਮਣੇ ਆ ਰੌਲਾ ਪਾਉਂਦੇ ਆ। ਇਹ ਕਿੱਦਾਂ ਦੇ ਦੂਗੇ? ਇੱਕ ਇੱਕ ਇੰਚੀ ਨਹੀਂ ਦਊਗੇ ਤੇ ਜ਼ਮੀਨ।
ਕਰੋੜਾਪਤੀ ਬਣਨ ਦਾ ਦਾਅਵਾ ਕਰਦੇ ਭਗਵੰਤ ਮਾਨ ਸਾਹਿਬ, ਕਹਿੰਦੇ ਅਸੀਂ ਕਰੋੜਾਪਤੀ ਬਣਾਉਣੇ ਕਿਸਾਨ।
ਨਹੀਂ ਨਹੀਂ, ਕਰੋੜਾ ਨਹੀਂ, ਅਸੀਂ ਅਸੀਂ ਨਹੀਂ ਕਰੋੜਾ ਬਣਨਾ ਜੀ, ਅਸੀਂ ਸੌ ਵਾਲੇ ਹੀ ਠੀਕ ਆ, ਸਾਨੂੰ ਨਹੀਂ ਕਰੋੜ ਚਾਹੀਦੇ। ਅਸੀਂ ਆਪਣੇ ਹੱਥਾਂ ਦੀ ਮਿਹਨਤ ਕਰਨ ਵਾਲੇ ਬੰਦੇ ਆ, ਅਸੀਂ ਕਿਸੇ ਹੱਥ ਵੱਲ ਨਹੀਂ ਦੇਖਣ ਵਾਲੇ।
ਜੇ ਜ਼ਮੀਨ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ ਫਿਰ ਜੀ?
ਫੇਰ ਤਾਂ ਬਰੋਬਰ ਖੜੇ ਆ ਅਸੀਂ ਨਾਲ ਉਹਦੇ, ਆ ਜਾਣ ਜਿੱਦਾਂ ਮਰਜ਼ੀ ਹੋਣ, ਅਸੀਂ ਨਾਲ ਖੜੇ ਆ। ਇਹ ਨਹੀਂ ਅਸੀਂ ਇੱਦਾਂ ਇੱਦਾਂ ਨਹੀਂ ਪੈਣ ਦਿੰਦੇ, ਯਾਰ ਇੱਦਾਂ ਨਹੀਂ ਹੱਥ ਪਾਉਣ ਦਿੰਦੇ ਜੀ। ਹਾਂ, ਸਾਡੇ ਮਾਪੇ ਨੇ ਜ਼ਮੀਨਾਂ ਬਣਾਈਆਂ ਇੱਦਾਂ ਹਲਾ ਹਲ ਵਾਹ ਵਾਹ ਕੇ, ਹੁਣ ਤਾਂ ਟਰੈਕਟਰ ਹੀ ਆ ਗਿਆ, ਪਹਿਲਾਂ ਪਸ਼ੂਆਂ ਨਾਲ ਪਾਉਂਦੇ ਸੀ, ਕਿੰਨੀਆਂ ਮਿਹਨਤਾਂ ਕੀਤੀਆਂ ਆ, ਤੇ ਹੁਣ ਇਹ ਆਣ ਕੇ ਫ੍ਰੀ ਸਾਡੇ ਤੋਂ ਜ਼ਮੀਨਾਂ ਸਾਂਭੂਗੇ।
ਬਿਲਕੁਲ। ਤਾਂ ਹੋਰ ਵੀ ਸਰਦਾਰ ਸਾਹਿਬ ਇੱਧਰਲੇ ਪਾਸੇ ਆਓ, ਉਧਰ ਧੁੱਪ ਆ, ਤੁਸੀਂ ਆਓ ਇੱਧਰਲੇ ਪਾਸੇ, ਇੱਧਰਲੇ ਪਾਸੇ ਆਓ, ਸਰਪੰਚ ਸਾਹਿਬ ਨਾਲ ਵੀ ਗੱਲਬਾਤ ਕਰਦੇ ਆ, ਜਾਓ ਇੱਧਰਲੇ ਪਾਸੇ ਆ ਜਾਓ। ਇਹ ਜ਼ਮੀਨਾਂ ਦਿਓਗੇ ਜੀ ਲੈਂਡ ਪੂਲਿੰਗ ਨੀਤੀ ਲਈ?
ਨਹੀਂ, ਬਿਲਕੁਲ ਨਹੀਂ ਦੇਵਾਂਗੇ।
ਕਿਉਂ ਜੀ?
ਇਹ ਤਾਂ ਸਾਡੀ ਮਰਜ਼ੀ ਆ, ਅਸੀਂ ਨਹੀਂ ਦੇਣੀ ਇਹ। ਅਸੀਂ ਅਸੀਂ ਜਦੋਂ ਜ਼ਮੀਨ ਲੈਣ ਜਾਣਦੇ ਆ, ਦੇਣ ਨਹੀਂ ਜਾਣਦੇ।
ਅਸੀਂ ਲੈਣ ਜਾਣ ਦਾ ਦੇਣੀ ਨਹੀਂ।
ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਅਰਬਨ ਸਟੇਟਾਂ ਬਣਾਉਣੀਆਂ ਜੀ।
ਸਾਨੂੰ ਇਹਦੇ ਬਾਰੇ ਪਤਾ ਆ, ਜਦੋਂ ਆਊਗਾ ਕੱਪੜੇ ਪਾੜਾਂਗੇ ਵੀ।
ਕਿਹਦੇ ਜੀ?
ਕਿਹੜਾ ਆਊਗਾ, ਸ਼ੱਕ ਤੂੰ ਹੋ, ਸ਼ੱਕ ਮੈਂ ਆ, ਸ਼ੱਕ ਕੋਈ ਵੀ ਹੋਵੇ, ਕੋਈ ਵੀ ਹੋਵੇ, ਅਸੀਂ ਕੱਪੜੇ ਪਾੜਨੇ ਆ, ਆਪਣੇ ਆਪਣੀ ਰਾਖੀ ਆਪ ਕਰਨ ਲਿਆਵੇ।
ਅੱਛਾ ਅੱਛਾ ਜਿਹੜਾ ਕਰੋੜਾਂਪਤੀ ਬਣਨ ਦਾ ਦਾਅਵਾ ਕੀਤਾ ਜਾ ਰਿਹਾ ਵੀ ਅਸੀਂ ਕਿਸਾਨ ਕਰੋੜਾਪਤੀ ਬਣਾਉਣੇ ਨੇ, ਭਗਵੰਤ ਮਾਨ ਸਾਹਿਬ ਇਹ ਕਹਿੰਦੇ ਨੇ, ਫਿਰ ਤੁਸੀਂ ਕਰੋੜਾਪਤੀ ਨਹੀਂ ਬਣਨਾ ਚਾਹੁੰਦੇ?
ਨਹੀਂ, ਅਸੀਂ ਨਹੀਂ ਬਣਨਾ, ਸਾਨੂੰ ਸੌ ਹੀ ਚੰਗਾ, ਸਾਨੂੰ ਕਰੋੜਾਪਤੀ ਨਹੀਂ ਅਸੀਂ ਬਣਨਾ, ਸਾਨੂੰ ਆਪਣੀ ਡੈਰੀ ਚੰਗੀ ਆ। ਅਸੀਂ
ਹਾਂਜੀ ਹਾਂਜੀ ਭਾਜੀ ਜੀ
ਸਾਡੇ ਸਾਡੇ ਭੁੱਲਾ ਰਾਈ ਪਿੰਡ ਦੇ ਵਿੱਚ ਦੋ ਕਲੋਨੀਆਂ, ਇੱਕ ਦੀਪਨਗਰ ਹੁਸ਼ਿਆਰਪੁਰ ਰੋਡ ਤੇ ਲੱਗਦੀ ਆ ਜੀ, ਤੇ ਇੱਕ ਸਾਡੇ ਪੰਚਾਇਤ ਘਰ ਦੇ ਬੈਕ ਸਾਈਡ ਤੇ ਪਰਮਾਰ ਕਲੋਨੀ ਆ।
ਜੀ।
ਬੇਆਬਾਦ ਪਈਆਂ, ਤੁਸੀਂ ਦੇਖ ਸਕਦੇ ਹੋ ਉੱਥੇ ਜਾ ਕੇ, ਉੱਥੇ ਐਡੀ ਐਡੀ ਬੂਟੀ ਚੜੀ ਪਈ ਆ। ਠੀਕ ਹੈ, ਹਾਂਜੀ, ਉਹ ਮੇਰੇ ਸਾਹ ਚਾਲੀ ਖੱਤਿਆਂ ਦੇ ਵਿੱਚ ਹੈਗੀ ਆ ਨਾ, ਚਾਲੀ ਖੱਤਿਆਂ ਦੇ ਵਿੱਚ ਬੇਆਬਾਦ ਪਈ ਆ।
ਕਿੰਨੇ ਖੱਤੇ ਆ ਜੀ? ਜੀ ਕਿੰਨੇ ਕਿੱਲਿਆਂ ਦੇ ਵਿੱਚ ਉਹ ਹੈ?
ਉੱਥੇ ਨਾ ਕੋਈ ਸੀਵਰੇਜ ਦਾ ਕਨੈਕਸ਼ਨ ਆ, ਨਾ ਕੁਛ ਆ। ਦੇਖੋ ਗੱਲ ਪਤਾ ਕਿੱਦਾਂ, ਜਿਹੜੇ ਪ੍ਰਾਈਵੇਟ ਘਰਾਣੇ ਹੁੰਦੇ ਆ ਨਾ, ਇਹ ਆਪਣੇ ਮਤਲਬ ਸਿਸਟਮੈਟਿਕਲੀ ਨਾ ਪਲਾਟਸ ਨੂੰ ਕੱਟ ਕੇ ਵੇਚ ਦਿੰਦੇ ਆ। ਡਿਵੈਲਪਮੈਂਟ ਦੇ ਵੱਡੇ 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 ਦਾਅਵੇ ਕਰ ਦਿੰਦੇ ਆ ਜੀ, ਇੱਥੇ ਪਾਰਕਾਂ ਬਣਾਉਣੀਆਂ, ਇੱਥੇ ਆਹ ਜਿਮ ਬਣਾਉਣਾ, ਇੱਥੇ ਓਪਨ ਜਿਮ ਬਣਾਉਣਾ, ਇੱਥੇ, ਪਰ ਲੇਕਿਨ ਐਟ the and ਕੀ ਹੁੰਦਾ, ਇਹ ਸਾਰੀਆਂ ਗੱਲਾਂ ਜਦੋਂ ਕੱਟ ਕੇ ਸਾਡੇ ਵਰਗੇ ਲੋਕ ਉੱਥੇ ਪਲਾਟ ਲੈ ਲੈਂਦੇ ਆ, ਮਤਲਬ ਰਿਹਾਇਸ਼ ਲਈ ਚੱਲ ਜਾਂਦੇ ਆ, ਉਸ ਤੋਂ ਬਾਅਦ ਨਹੀਂ ਉਹ ਦੌੜ ਜਾਂਦੇ ਆ। ਉਸ ਤੋਂ ਬਾਅਦ ਗੱਲ ਖੜ ਜਾਂਦੀ ਆ ਪੰਚਾਇਤਾਂ ਦੇ ਆਣ ਕੇ। ਹੁਣ ਆਹ ਪਰਮਾਰ ਕਲੋਨੀ ਆ, ਪਰਮਾਰ ਕਲੋਨੀ ਦਾ ਜਿਹੜਾ ਪਾਣੀ ਸੀਗਾ ਨਾ ਸਰਪੰਚ ਸਾਹਿਬ, ਉਹ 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 ਨਹੀਂ, ਉਹ ਉਹਨਾਂ ਨੂੰ ਉਹ ਉੱਥੇ ਘੁੰਮਦਾ ਰਹਿੰਦਾ ਹੁੰਦਾ ਸੀ, ਤਾਂ ਕਿ ਜਦੋਂ ਮੱਛਰ ਕੀੜਾ ਮਕੌੜਾ ਸਾਰਾ ਉੱਥੇ ਰਹਿੰਦਾ ਹੁੰਦਾ।
ਉਹ ਮੈਨੂੰ ਪਤਾ ਮੇਰੇ ਹੁੰਦੇ ਨਹੀਂ ਆ।
ਅਸੀਂ ਉਸ ਪੰਚਾਇਤ ਦੇ ਵਿੱਚ ਆਣ ਕੇ ਅਸੀਂ ਆਪਣੇ ਭੁੱਲਾ ਰਾਈ ਦੀ ਜਿਹੜੀ ਸਾਡਾ ਨਾਲ ਲੱਗਦਾ ਨਾ, ਮਤਲਬ ਉਹਦੇ ਨਾਲ ਕਨੈਕਟ ਕਰਵਾਇਆ, ਗੰਦੇ ਪਾਣੀ ਦੀ ਨਿਕਾਸੀ ਕਰਵਾਈ। ਫਿਰ ਐਟ the and ਦਾ ਪੰਚਾਇਤ ਦੀ ਲੋੜ ਪਈ ਆ, ਪਰ ਕਲੋਨੀ ਵਾਲਿਆਂ ਨੂੰ ਜੇਕਰ ਤੁਸੀਂ ਇਹ ਪਲਾਟਸ ਵਗੈਰਾ ਕੱਟਦੇ ਆ ਜਾਂ ਕਰਦੇ, ਫਿਰ ਉਹਨਾਂ ਨੂੰ ਪੂਰਾ ਤੁਸੀਂ ਦੋ ਦੋ ਢਾਈ ਢਾਈ ਲੱਖ ਦੇ ਪਲਾਟ ਵੇਚ ਦਿੰਦੇ ਆ ਹਨਾ। ਉਸ ਟਾਈਮ ਤੇ ਸਾਰੇ ਮਤਲਬ ਤੁਸੀਂ ਸੁਪਨੇ ਸਾਰੇ ਦਿਖਾ ਦਿੰਦੇ ਆ, ਯੂਰਪ ਵਾਲੇ, ਅਮਰੀਕਾ ਵਾਲੇ ਜੀ ਇੱਥੇ ਆਹ ਹੋਣਾ, ਇੱਥੇ ਆਹ ਹੋਣਾ, ਤੇ ਉਹਨਾਂ ਲੈਣੇ ਕਿਹੜੇ ਆ? ਗਿੱਲ ਦੀ ਕਲੋਨੀ ਪਈ ਆ, ਤੁਸੀਂ ਅੰਦਰ ਜਾ ਕੇ ਦੇਖ ਲਓ, ਠੀਕ ਹੈ ਕਿ ਨਹੀਂ? ਮੈਨੂੰ ਨਹੀਂ ਲੱਗਦਾ ਆਂਢੀ ਗੁਆਂਢੀ ਕਿਸੇ ਨੂੰ ਜਾਣਦਾ ਹੋਵੇ। ਇੱਥੇ ਅਸੀਂ ਜਿਹਨੂੰ ਮਰਜ਼ੀ ਆਵਾਜ਼ ਮਾਰ ਲਈਏ ਪਿੰਡ ਦੇ ਵਿੱਚ, ਗੁਆਂਢ ਨੂੰ ਸੌ ਜਣਾ ਸਾਡੇ ਨਾਲ ਖੜਾ ਹੋ ਜਾਂਦਾ ਆਣ ਕੇ, ਭਾਈਚਾਰਕ ਸਾਂਝ ਤਾਂ ਹੈਗੀ ਨਾ।
ਭਾਈਚਾਰਾ
ਹੁਣ ਕਲੋਨੀਆਂ ਦੇ ਵਿੱਚ ਲਾ ਲਓ, ਅਰਬਨ ਸਟੇਟ ਦੇ ਵਿੱਚ, ਅਰਬਨ ਸਟੇਟ ਡੁੱਬਾ ਰਹਿੰਦਾ, ਜਦੋਂ ਮੀਂਹ ਆਉਂਦਾ ਤਾਂ ਅਰਬਨ ਸਟੇਟ ਸਾਡੇ ਫਗਵਾੜਾ ਡੁੱਬ ਜਾਂਦਾ, ਉੱਥੇ ਤਾਂ ਕੋਈ ਡਿਵੈਲਪਮੈਂਟ ਨਹੀਂ ਹੈਗੀ। ਸਾਡੇ ਭੁੱਲਾ ਰਾਈ ਇਹਨਾਂ ਨੂੰ ਡਿਵੈਲਪਮੈਂਟ ਦਿਸੀ ਆ ਤਾਂ ਕਿ ਹਾਂ ਜਿੱਥੇ ਡਿਵੈਲਪਮੈਂਟ ਕਰਨੀ, ਜਿੱਥੇ ਬੇਆਬਾਦ ਕਲੋਨੀਆਂ ਪਈਆਂ ਉੱਥੇ ਡਿਵੈਲਪਮੈਂਟ ਕਰੋ ਜਾ ਕੇ, ਉਹਨੂੰ ਆਬਾਦ ਕਰੋ, ਉਹਨੂੰ ਵੇਚੋ ਜਾ ਕੇ, ਉਹਨੂੰ ਲੀਗਲਾਈਜ਼ ਕਰੋ। ਕੀ ਤੁਹਾਨੂੰ ਸਾਡਾ ਭੁੱਲਾ ਰਾਈ ਪਿੰਡ ਹੀ ਲੱਭਾ? ਭੁੱਲਾ ਰਾਈ ਪਿੰਡ ਤਾਂ ਲੱਗਾ ਲੱਭਾ ਕਿਉਂਕਿ ਭੁੱਲਾ ਰਾਈ ਪਿੰਡ ਦਾ ਨਾ ਇੱਕ ਹੁਸ਼ਿਆਰਪੁਰ ਰੋਡ ਤੇ ਤੇ ਇੱਕ ਚੰਡੀਗੜ੍ਹ ਰੋਡ ਤੇ ਲੱਗਦਾ, ਇਹਨੂੰ ਲੱਗਦਾ ਕਿ ਇੱਥੇ ਅਸੀਂ ਪ੍ਰਾਈਵੇਟੇਸ਼ਨ ਕਰ ਲਾਂਗੇ।
ਮਤਲਬ ਟੂ ਸਾਈਡਰ ਪਿੰਡ ਆ ਤੁਹਾਡਾ।
ਟੂ ਸਾਈਡਡ ਪਿੰਡ ਆ ਸਾਡਾ, ਕਹਿੰਦਾ ਸੋਨੇ ਦੀ ਚਿੜੀ ਪਿੰਡ, ਜਿਹਦਾ ਪੰਜਾਬ ਪਹਿਲੋਂ ਸੋਨੇ ਦੀ ਚਿੜੀ ਹੁੰਦੇ ਸੀ ਨਾ, ਭੁੱਲ ਕਪੂਰਥਲੇ ਲਈ ਭੁੱਲਾ ਰਾਈ ਪਿੰਡ ਸੋਨੇ ਦੀ ਚਿੜੀ ਆ, ਔਰ ਇਹ ਸੋਨੇ ਦੀ ਚਿੜੀ ਹੀ ਰਹੂਗਾ। ਇਹ ਸਾਡਾ ਦਾਅਵਾ ਵੀ ਆ ਤੇ ਸਾਡਾ ਵਾਅਦਾ ਵੀ ਆ ਪੰਚਾਇਤ ਦਾ ਵੀ, ਪੂਰੇ ਭੁੱਲਾ ਰਾਈ ਪਿੰਡ ਦਾ, ਕਿ ਨਾ ਅਸੀਂ ਇਹ ਲੈਂਡ ਪੂਲਿੰਗ ਸਕੀਮ ਇੱਥੇ ਲਾਗੂ ਹੋਣ ਦੇਣੀ ਆ, ਨਾ ਹੀ ਲਾਗੂ ਕਰਨ ਦੀ ਕੋਈ ਕੋਸ਼ਿਸ਼ ਕਰੇ।
ਠੀਕ ਹੈ ਜੀ, ਠੀਕ ਹੈ। ਤੁਹਾ- ਤੁਹਾਡੀ ਕਿੰਨੀ ਜ਼ਮੀਨ ਆਈ ਜੀ ਲੈਂਡ ਪੂਲਿੰਗ 'ਚ?
ਪੰਜ ਖੱਤੇ।
ਤੁਹਾਡੇ ਜੀ?
ਮੇਰੇ ਨੌ ਖੇਤ ਜੀ।
ਤੁਹਾਡੇ?
ਮੇਰੇ ਤਾਂ ਚਾਰ ਖੇਤ ਆ, ਤਿੰਨ ਚਾਰ।
ਤੁ- ਤੁਹਾਡੇ ਵੀ ਆਏ ਜੀ? ਤੁਹਾਡੇ ਕਿੰਨੇ ਖੱਤੇ ਆਏ ਜੀ?
ਇਹ ਸਾਡਾ ਵੀ।
ਮੈਂ ਨਾਲ ਨਾਲ- ਨਾਲ ਦੇ ਪਿੰਡ ਦਾ ਸਰਪੰਚ ਆ, ਸਾਬਕਾ ਸਰਪੰਚ ਨਾਲ ਦੇ ਪਿੰਡ।
ਅੱਛਾ, ਤੁਸੀਂ ਨਾਲ ਦੇ ਪਿੰਡ ਤੋਂ ਹੋ, ਠੀਕ ਹੈ। ਕੁ- ਕੁੱਲ ਕਿੰਨੇ ਏਕੜ ਜ਼ਮੀਨ ਤੁਹਾਡੀ ਲੈਂਡ ਪੂਲਿੰਗ
ਦੋ ਸੌ ਏਕੜ, ਦੋ ਸੌ ਏਕੜ ਆ ਜੀ।
ਅੱਛਾ ਜੀ।
ਦੋ ਸੌ ਏਕੜ ਆ। ਇਹਦੇ ਕਿਸੇ ਦੇ ਕੋਈ ਪੰਜ ਆ, ਕਿਸੇ ਦੇ ਹੁਣ ਜਿੱਦਾਂ ਇਹਨਾਂ ਦੇ ਇਹ ਪੰਜ ਕਹਿੰਦਾ ਆ, ਇਹਦੇ ਇੱਕ ਤਾਇਆ ਜੇ ਬਹੁਤੇ ਮੈਨੂੰ ਮੈਂ ਦਸ ਖੇਤ ਉਹਦੇ ਹੋਣੇ ਆ।
ਇਹ ਤੁਹਾਨੂੰ ਪਤਾ ਕਿੱਦਾਂ ਲੱਗਿਆ ਕਿ ਤੁਹਾਡੀ ਜ਼ਮੀਨ ਲੈਂਡ ਪੂਲਿੰਗ ਚ ਆ ਗਈ ਹੈ ਜੀ?
ਇਹ ਤਾਂ ਬਾਅਦ ਪਤਾ ਲੱਗਾ ਜੀ, ਇਹ ਤਾਂ ਪਤਾ ਹੀ ਲੱਗਾ ਜਦੋਂ ਪ- ਆਇਆ ਚਿੱਠੀ ਪੱਤਰ ਆਇਆ ਪੇਪਰ ਤੇ ਜਦੋਂ ਆ ਗਿਆ।
ਇਹ ਖਬਰਾਂ ਤਾਂ ਪਹਿਲਾਂ ਜਲੰਧਰ, ਲੁਧਿਆਣਾ ਤੇ ਹੁਸ਼ਿਆਰਪੁਰ ਦੀਆਂ ਚੱਲੀਆਂ ਸੀਗੀਆਂ, ਤੁਹਾਡਾ ਵੀ ਇਲਾਕਾ
ਇਹਦੇ ਵਿੱਚੇ ਹੀ ਆ, ਉਹਦੇ ਵਿੱਚ ਵਿੱਚੇ ਆਇਆ ਸਭ ਕੁਝ। ਸਾਨੂੰ ਸਾਨੂੰ ਬੈਂਕ ਦੇ ਵਿੱਚ ਪਤਾ ਲੱਗਾ ਵੀ ਆਹ ਕੰਮ ਹੋ ਗਿਆ ਆ, ਫੇਰ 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 ਅਸੀਂ ਤੁਰੇ ਆ ਉੱਥੇ।
ਹਾਂਜੀ, ਨੰਬਰ ਪੈ ਗਿਆ ਸਾਡੇ ਕੋਈ, ਤੁਸੀਂ ਫਰਜ਼ ਕਰੋਗੇ ਰਜਿਸਟਰੀ ਨਹੀਂ ਕਰਾ ਸਕਦੇ। ਇਹ ਸਾਡੇ ਨੰਬਰਾਂ ਦੇ ਵਿੱਚ ਪਾਤੇ ਐ ਐਨਓਸੀ। ਇਹ ਨਹੀਂ ਕਹਿਤਾ ਜੀ ਅ, ਹੁਣ ਭਗਵੰਤ ਮਾਨ ਤਾਂ ਝੂਠ ਬੋਲੀ ਜਾਂਦਾ ਆ, ਮੈਂ ਕੋਈ ਬੰਦ ਨਹੀਂ ਕੀਤਾ ਜੀ, ਇਹ ਵੇਚ ਸਕਦੇ ਫਲਾਨਾ, ਉਹ ਸਾਰੇ ਦਾ ਬੰਦ ਕੀਤੇ ਹੋ ਆ। ਤੁਸੀਂ ਜਾਓ ਤਾਂ ਫਰਦ ਕਢਾਓ ਤਾਂ ਰਜਿਸਟਰੀ ਨਹੀਂ ਕੋਈ ਤੁਸੀਂ ਵੇਚ ਸਕਦੇ, ਤੁਸੀਂ ਉਹ ਤਾਂ ਮਕਾਨ ਨਹੀਂ ਬਣਾ ਸਕਦੇ।
ਉਹ ਕਹਿੰਦੇ ਲੋਨ ਵੀ ਲੈ ਸਕਦੇ ਹੋ ਤੁਸੀਂ।
ਨਹੀਂ ਲੈ ਲੈ- ਲੈ ਤੂੰ ਦਵਾ ਫੇ ਲੋਨ ਦਵਾ ਦੇ ਆ, ਸਾਰੇ ਲੈਣ ਵਾਲੇ ਹੀ ਆ ਬੈਂਕ ਚੋਂ, ਦਵਾ ਦੇਵੇ ਉਹਨਾਂ ਨੂੰ, ਉਹ ਸਾਰੇ ਬੰਦ ਕੀਤੇ ਉਹਦਾ।
ਭਗਵੰਤ ਮਾਨ ਸਾਹਿਬ ਇਹ ਕਹਿੰਦੇ ਅਸੀਂ ਧੱਕੇ ਦੇ ਨਾਲ ਤੁਹਾਡੀਆਂ ਜ਼ਮੀਨਾਂ ਐਕਵਾਇਰ ਨਹੀਂ ਕਰਨੀਆਂ, ਤੁਹਾਡੀਆਂ ਜ਼ਮੀਨਾਂ ਤੇ ਤੁਸੀਂ ਲੋਨ ਵੀ ਲੈ ਸਕਦੇ ਹੋ।
ਨਹੀਂ ਆਇਆ ਕਦੋਂ ਆ ਇੱਥੇ ਸਾਡੇ ਸਾਡੇ ਕੋਲ ਪਹੁੰਚਿਆ ਕਦੋਂ ਪਿੰਡ ਉਹਨੂੰ ਉਹਨੇ ਇਹ ਪੁੱਛ ਸਾਡੇ ਪਿੰਡ ਪਹੁੰਚਿਆ ਕਦੋਂ, ਸਾਡੇ ਪਿੰਡ ਆਵੇ ਫੇਰ ਪਤਾ ਲੱਗੂਗਾ।
ਜੇ ਜ਼ਮੀਨਾਂ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ ਅਧਿਕਾਰੀਆਂ ਵੱਲੋਂ, ਕਿਵੇਂ ਕਿ- ਕੀ ਤਿਆਰੀ ਕੀਤੀ ਗਈ ਤੁਹਾਡੇ ਵੱਲੋਂ?
ਉਹ ਮੈਂ ਮੌਕਾ ਦੱਸਾਂਗਾ, ਇਹ ਤਾਂ ਸਾਰੀ ਗੱਲ ਨਹੀਂ ਦੱਸੀ ਦੀ ਹੁੰਦੀ ਕਿਸੇ ਨੂੰ, ਮੌਕਾ ਦੱਸਾਂਗਾ ਇਹ ਮੌਕੇ ਤੇ ਕੀ ਕਰਨਾ।
ਤੇ ਡੰਡੇ ਆ, ਉਹ ਨਰੋਏ ਹੁੰਦੇ ਆ।
ਹਾਂਜੀ,
ਇਹਦੇ ਵਿੱਚ ਸਰਕਾਰ ਕਹਿ ਰਹੀ ਆ ਅਸੀਂ ਲੈਂਡ ਪੂਲਿੰਗ ਦੇ ਵਿੱਚ ਤਿੰਨ ਸਾਲ ਦੇ ਵਿੱਚ ਡਿਵੈਲਪਮੈਂਟ ਕਰਾਂਗੇ। ਜਿਹੜੀ ਸਾਡੀ ਫਗਵਾੜੇ ਦੀ ਅਰਬਨ ਸਟੇਟ ਆ, ਉਹ ਤੀਹ ਸਾਲ ਦੇ ਵਿੱਚ ਹਜੇ ਤੱਕ ਡਿਵੈਲਪਮੈਂਟ ਨਹੀਂ ਹੋਈ ਉਹਦੀ। ਇਹ ਤਿੰਨ ਸਾਲ ਦਾ ਦਾਅਵਾ ਕਰ ਰਹੀ ਹੈ। ਉਹ ਡੁੱਬਾ ਪਿਆ ਸਾਰਾ, ਜਦੋਂ ਮੀਂਹ ਆਉਂਦਾ ਹੈ ਜੀ ਉੱਥੇ ਤਿੰਨ ਤਿੰਨ ਫੁੱਟ ਪਾਣੀ ਹੋ ਜਾਂਦਾ। ਉੱਥੇ ਲੋਕਾਂ ਨੂੰ ਪੁੱਛ ਕੇ ਦੇਖੋ ਜਾ ਕੇ, ਕਿਤੇ ਅਰਬਨ ਸਟੇਟ ਘੁੰਮ ਕੇ ਦੇਖੋ। ਇਹ ਤਾਂ ਐਵੇਂ ਹੀ ਹਵਾ ਦੇ ਵਿੱਚ ਗੱਲਾਂ ਛੱਡੀ ਜਾਂਦੇ ਆ, ਇਹਨਾਂ ਦਾ ਕੋਈ ਕੁਝ ਨਹੀਂ ਹੈਗਾ।
ਠੀਕ ਹੈ, ਠੀਕ ਹੈ ਜੀ। ਭਾਈ ਸਾਹਿਬ, ਤੁਸੀਂ ਮੈਂਬਰ ਪੰਚਾਇਤ ਤੋਂ ਇੱਥੋਂ ਦੇ ਜੀ?
ਮੈਂ ਇੰਡਸਟਰੀ ਵਾਲਾ ਜੀ, ਮੇਰੀ ਮੇਰੀ ਫੈਕਟਰੀ ਦੀ ਦਸ ਮਰਲੇ ਵਿੱਚ ਜਗ੍ਹਾ ਆ ਰਹੀ ਹੈ।
ਅੱਛਾ, ਕਿਸਾਨਾਂ ਦੀਆਂ ਜ਼ਮੀਨਾਂ ਆ ਗਈਆਂ, ਤੁਹਾਡੀ ਫੈਕਟਰੀ ਆ ਗਈ ਲੈਂਡ ਪੂਲਿੰਗ 'ਚ?
ਫੈਕਟਰੀ ਦੀ ਦਸ ਮਰਲੇ ਜਗ੍ਹਾ ਆ ਰਹੀ ਹੈ ਵਿੱਚ।
ਅੱਛਾ ਜੀ।
ਤੇ ਮੇਰੇ ਲਈ ਤਾਂ ਬਹੁਤ ਮੁਸ਼ਕਲ ਦੀ ਘੜੀ ਹੈ ਇਹ ਕਿ ਮੇਰੇ ਜਿਹੜੇ ਵਰਕਰ ਹੈ ਉਹ ਕਿੱਥੇ ਜਾਣਗੇ?
ਸੌ ਪਰਿਵਾਰ ਪਾਲਦਾ।
ਜੇ ਮੇਰੇ ਘਰ ਮੇਰੀ ਫੈਕਟਰੀ ਦੇ ਵਿੱਚ ਦਸ ਬੰਦੇ ਵੀ ਕੰਮ ਕਰਦੇ, ਦਸ ਬੰਦੇ ਨਾਲ ਦਸ ਬੰਦੇ ਖਾਣ ਵਾਲੇ ਆ।
ਕੀ ਬਣਾਉਂਦੇ ਹੋ ਜੀ ਫੈਕਟਰੀ 'ਚ?
ਸਵਿੱਚ ਬਣਾਉਂਦਾ ਜੀ ਬਿਜਲੀ ਦੇ, ਬਿਜਲੀ ਦੇ ਸੁੱਚ ਬਣਦੇ ਹੈਗੇ ਆ, ਬਿਜਲੀ ਦਾ ਸਮਾਨ ਬਣਦਾ। ਤੇ
ਕਿੰਨੇ ਸਮੇਂ ਤੋਂ ਫੈਕਟਰੀ ਚਲਾ ਰਹੇ ਹੋ?
ਦਸ ਪੰਦਰਾਂ ਸਾਲ ਹੋ ਗਏ।
ਤੁਸੀਂ ਵੀ ਫਿਰ ਬੇਰੁਜ਼ਗਾਰ ਹੋ ਜਾਣਾ ਜੀ?
ਬੇਰੁਜ਼ਗਾਰ ਹੀ ਹੋਵਾਂਗੇ ਬਸ, ਜੇ ਮੇਰੇ ਵਰਕਰ ਹੀ ਨਾਲ ਨਹੀਂ ਰਹੇ ਤੇ ਮੈਂ ਕੀ ਕਿੱਥੇ ਜਾਊਂਗਾ? ਜੇ ਮੇਰੀ ਇੰਡਸਟਰੀ ਨਹੀਂ ਰਹੇਗੀ ਅੱਧੀ।
ਇਹ ਤਾਂ ਬਹੁਤੇ ਲੋਕ ਕਹਿੰਦੇ ਵੀ ਭਾਈ ਇਹ ਤਾਂ ਸਿਰਫ ਕਿਸਾਨਾਂ ਦੀਆਂ ਜ਼ਮੀਨਾਂ ਜਿਹੜੀਆਂ ਵਾਹੀਯੋਗ ਜ਼ਮੀਨਾਂ ਹੈ ਉਹੀ ਲੈਂਡ ਪੂਲਿੰਗ ਨੀਤੀ 'ਚ ਆ ਗਈਆਂ ਨੇ। ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਇਹੀ ਮੰਨ ਕੇ ਬੈਠੇ ਨੇ ਵੀ ਸਿਰਫ ਲੈਂਡ ਪੂਲਿੰਗ ਨੀਤੀ ਦੀ ਲਪੇਟ ਦੇ ਵਿੱਚ ਸਿਰਫ ਕਿਸਾਨ ਹੀ ਆ ਰਹੇ ਨੇ, ਉਹਨਾਂ ਲੋਕਾਂ ਨੂੰ ਕੀ ਕਹੋਗੇ?
ਦੇਖੋ, ਕਿਸਾਨ ਦੀ ਵੀ ਆ ਰਹੀ ਆ ਜਾਂ ਕਿਸੇ ਦੀ ਵੀ ਆ ਰਹੀ ਆ, ਸਾਰਿਆਂ ਲਈ ਮੁਸ਼ਕਲ ਦੀ ਘੜੀ ਆ। ਅਸੀਂ ਕਿਸਾਨਾਂ ਦੇ ਨਾਲ ਆ। ਕੱਲ੍ਹ ਨੂੰ ਸਾਨੂੰ ਲੋੜ ਪੈਣੀ ਕਿ ਕਿਸਾਨਾਂ ਦੀ ਲੋੜ ਪੈਣੀ ਆ, ਇੰਡਸਟਰੀ ਦੀ ਲੋੜ ਨਹੀਂ ਪੈਣੀ।
ਸਾਨੂੰ ਵਪਾਰੀਆਂ ਦੀਆਂ ਜ਼ਮੀਨਾਂ ਵੀ ਆ ਰਹੀਆਂ?
ਬਿਲਕੁਲ ਆ ਰਹੀਆਂ ਇਹ ਗਲਤ ਨੀਤੀ ਆ ਗਵਰਨਮੈਂਟ ਦੀ।
ਭਗਵੰਤ ਮਾਨ ਸਾਹਿਬ ਨੂੰ ਇੱਕ ਵਪਾਰੀ ਹੋਣ ਦੇ ਨਾਤੇ ਕੋਈ ਮੈਸੇਜ ਦਿਓਗੇ ਜੀ?
ਦੇਖੋ, ਜੇ ਤੁਸੀਂ ਲਗਾਣੀ ਹੈ ਕੋਈ ਇੰਡਸਟਰੀ, ਵਧੀਆ ਚੀਜ਼ ਲਗਾਓ, ਵਰਕਰਾਂ ਨੂੰ ਰੁਜ਼ਗਾਰ ਦਿਓ, ਕਿਸੇ ਨੂੰ ਢੰਗ ਨਾਲ ਰੁਜ਼ਗਾਰ ਦਿਓ ਜਿਹੜਾ ਰੋਟੀ ਕਮਾ ਕੇ ਖਾ ਸਕੇ। ਤੇ ਜੇ ਆਪਾਂ ਜ਼ਮੀਨਾਂ ਖੋਹ ਕੇ ਅਸੀਂ ਉਹਨਾਂ ਨੂੰ ਵੇਚਣਾ ਆ, ਅੱਗੋਂ ਉਹਨਾਂ ਨੇ ਵੇਚਣੀ ਆ, ਉਹਦਾ ਇਨਕਮ ਸੋਰਸ ਸਰਕਾਰ ਨੂੰ ਆ, ਕਿਸਾਨ ਤਾਂ ਨਹੀਂ ਹੈਗਾ।
ਠੀਕ ਹੈ ਜੀ। ਬਾਈ ਜੀ, ਤੁਸੀਂ ਵੀ ਇਸੇ ਪਿੰਡ ਦੇ ਵਸਨੀਕ ਹੋ ਜੀ?
ਹਾਂਜੀ ਜੀ, ਹਾਂਜੀ, ਮੇਰੀ ਵੀ ਜ਼ਮੀਨ ਵਿੱਚ ਆ ਰਹੀ ਹੈ ਇੱਕ ਖੇਤ, ਇੱਕ ਖੇਤ ਜੀ।
ਜਦੋਂ ਸਰਕਾਰ ਬਣਾਈ ਸੀਗੀ ਆਮ ਆਦਮੀ ਪਾਰਟੀ ਦੀ, ਸੋਚਿਆ ਸੀ ਕਿ ਲੋਕ ਵਿਰੋਧੀ ਨੀਤੀਆਂ ਬਣਾਉਣਗੇ ਇਹ?
ਨਹੀਂ ਸਰ, ਅਸੀਂ ਤਾਂ ਕਿਹਾ ਸੀ, ਕਹਿੰਦੇ ਸੀ ਆਮ ਆਦਮੀ ਪਾਰਟੀ ਅੱਛੇ ਦਿਨ ਲਿਆਊਗੀ। ਅੱਛਾ ਦਿਨ ਕਾਹਦੀ ਆ, ਬਰਬਾਦੀ ਦੇ ਦਿਨ ਹੈ ਜੀ ਇਹ ਤਾਂ। ਸਾਡਾ ਇੱਕ ਖੇਤ ਜ਼ਮੀਨ ਦਾ ਹੈ, ਉਹਦੇ ਵਿੱਚ ਮੈਂ ਪਸ਼ੂ ਰੱਖ ਕੇ ਡੇਅਰੀ ਦਾ ਕੰਮ ਕਰ ਰਿਹਾ ਜੀ। ਹਾਂਜੀ।
ਇਸ ਤੋਂ ਇਲਾਵਾ ਹੋਰ ਕੰਮ ਆਉਂਦਾ ਤੁਹਾਨੂੰ ਕੋਈ?
ਹੋਰ ਕੰਮ ਕੋਈ ਹੁਣ ਸਾਡਾ ਖੇਤੀਬਾੜੀ ਹੈ, ਸ਼ੁਰੂ ਤੋਂ ਖੇਤੀਬਾੜੀ, ਸਾਡੇ ਮਜ਼ਦੂਰ ਬਾਬੇ ਪਰਦਾਦੇ ਖੇਤੀਬਾੜੀ ਕਰਦੇ ਆਏ ਤੇ ਖੇਤੀਬਾੜੀ ਅਸੀਂ ਕਰਨਾ ਤੇ ਪਸ਼ੂ ਰੱਖ ਕੇ ਤੇ ਅਸੀਂ ਡੇਅਰੀ ਦੁੱਧ ਪਾ ਦਿੰਦੇ ਹਾਂ।
ਜੇ ਤੁਹਾਡੀ ਜ਼ਮੀਨ ਐਕਵਾਇਰ ਹੋ ਗਈ ਫਿਰ ਕੀ ਕਰੋਗੇ ਜੀ?
ਹੋਣੇ ਨਹੀਂ ਦੇਵਾਂਗੇ ਜੀ, ਕਦੀ ਵੀ ਨਹੀਂ ਹੋਣ ਦੇਵਾਂਗੇ।
ਕਿਵੇਂ ਨਜਿੱਠੋਗੇ?
ਜਿਵੇਂ ਦਾ ਆਉਂਗੇ ਮੂਹਰੇ ਉਵੇਂ ਦਾ ਨਜਿੱਠਾਂਗੇ ਜੀ। ਮੂਹਰੇ ਤਿਆਰ ਬਰ ਤਿਆਰ ਬੈਠੇ ਅਸੀਂ ਖੜੇ ਹਾਂ।
ਭਗਵੰਤ ਮਾਨ ਸਾਹਿਬ ਕਹਿੰਦੇ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਰਹੇ ਹਾਂ, ਸੋਨੇ ਦੀ ਚਿੜੀ ਬਣਾ ਰਹੇ ਹਾਂ। ਤੁਸੀਂ ਕਹਿ ਰਹੇ ਹੋ ਵੀ ਸਾਡੀਆਂ ਜ਼ਮੀਨਾਂ ਐਕਵਾਇਰ ਜੇ ਹੋ ਗਈਆਂ ਤਾਂ ਅਸੀਂ ਬੇਰੁਜ਼ਗਾਰ ਹੋ ਜਾਣਾ। ਫਿਰ ਉਸ ਬਿਆਨ ਬਾਰੇ ਕੀ ਕਹੋਗੇ ਜਿਹੜੇ ਮਾਨ ਸਾਹਿਬ ਦਿੰਦੇ ਆ ਜੀ?
ਉਹ ਰੰਗਲੇ ਪੰਜਾਬ 'ਚ ਤਾਂ ਗੰਦਲਾ ਪੰਜਾਬ ਬਣਾਈ ਜਾਂਦਾ। ਕਿੱਥੇ ਹੈ ਜੀ? ਕੁਝ ਵੀ ਨਹੀਂ ਕਰ ਰਿਹਾ। ਆ ਸਾਡੀਆਂ ਪਿੰਡ ਦੀਆਂ ਸੜਕਾਂ, ਤੁਸੀਂ ਆਏ ਹੁਣ ਕੀ ਹਾਲ ਹੈ ਸੜਕ ਦਾ ਦੇਖ ਲਓ। ਗੰਦਲਾ ਪੰਜਾਬ ਆ। ਪਿੰਡ ਦੀ ਸੜਕ ਜਦੋਂ ਸ਼ੁਰੂ ਹੁੰਦੇ ਆ ਬਿਲ ਬੁਰਾ ਹਾਲ ਪਿਆ, ਸੜਕਾਂ ਤਾਂ ਬਣਾਉਂਦੇ ਨਹੀਂ ਪਏ। ਲੈਂਡ ਪੂਲਿੰਗ ਹੀ ਨਹੀਂ, ਕਲੋਨੀ ਅਰਬਨ ਸਟੇਟ ਬਣਾ ਕੇ ਕੀ ਕਰ ਲੈਣਾ? ਕੋਈ ਹਾਲ ਨਹੀਂ ਹੈ।
ਜੇ ਇਹੀ ਹਾਲ ਰਿਹਾ ਵਿਦੇਸ਼ ਵਾਲੇ ਰੁੱਖ ਕਰੋਗੇ ਜੀ?
ਕਰਨਾ ਹੀ ਪੈਣਾ, ਪਰ ਅੱਵਲ ਦਾ ਨਹੀਂ, ਅੱਵਲ ਦਾ ਪਹਿਲਾਂ ਲੈਂਡ ਪੂਲਿੰਗ ਅਸੀਂ ਹੋਣੇ ਨਹੀਂ ਦੇਵਾਂਗੇ ਜੀ। ਨਹੀਂ ਜੀ।
ਠੀਕ ਹੈ ਜੀ, ਠੀਕ ਹੈ। ਹੋਰ ਕੋਈ ਜੀ ਆਪਣਾ ਸੁਝਾਅ ਦੇਣਾ ਚਾਹੁੰਦਾ ਜੀ? ਹੋਰ ਕੋਈ ਕਿਸਾਨ ਵੀਰ ਹੋਵੇ ਜਾਂ ਤੁਸੀਂ ਕਹਿਣਾ ਚਾਹੋਗੇ ਜੀ ਕੁਝ? ਉਹ ਸਰਦਾਰ ਸਾਹਿਬ ਨੇ, ਤੁਹਾਡੀ ਜ਼ਮੀਨ ਕਿੰਨੀ ਆਈ ਜੀ?
ਸਾਡੀ ਤਾਂ ਬਸ ਜਿਹੜੀ ਹੈਗੀ ਆ ਵਿੱਚੇ ਹੀ ਆਜੂਗਾ ਸਾਰੀ। ਬਸ ਠੀਕ ਹੈ, ਇਹਨਾਂ ਦੇ ਨਾਲ ਆ ਸਾਰੇ।
ਐਕਵਾਇਰ ਹੋਣ ਦਿਓਗੇ ਜੀ?
ਨਹੀਂ ਜੀ, ਅਕਵਾਇਰ ਹੋਣ ਨਹੀਂ ਦੇਵਾਂਗੇ। ਕਿਉਂ ਇਹ ਜਿਹੜਾ ਇਹ ਪੰਜਾਬ ਵਸਾਉਣ ਵਾਲੀਆਂ ਗੱਲਾਂ ਨਹੀਂ ਸਾਡੇ ਭਗਵੰਤ ਮਾਨ ਸਿੰਘ ਦੀਆਂ, ਇਹ ਇਹ ਪੰਜਾਬ ਉਜਾੜਨ ਵਾਲੀਆਂ ਗੱਲਾਂ, ਪੰਜਾਬ ਨੂੰ ਉਜਾੜ ਕੇ ਖੁਸ਼ ਹੈ ਇਹ, ਪਰ ਇਹ ਕੰਮ ਹੋਣ ਨਹੀਂ ਦੇਣਾ।
ਅਰਬਨ ਸਟੇਟ ਬਣਨ ਨੂੰ ਲੈ ਕੇ ਤੁਸੀਂ ਵਿਕਾਸ ਨਹੀਂ ਮੰਨਦੇ ਜੀ?
ਠੀਕ ਹੈ, ਮੇਰੀ ਗੱਲ ਸੁਣੋ, ਤੁਹਾਡੀ ਇਹ ਗੱਲ ਦਾ ਜਵਾਬ ਦੇਣਾ। ਅਰਬਨ ਸਟੇਟ ਬਣਾ ਕੇ ਉੱਥੇ ਕਿਹਨੂੰ ਬਿਠਾ ਲੈਣਾ? ਪਹਿਲਾਂ ਇਹਨੂੰ ਇਹ ਸਾਨੂੰ ਸਵਾਲ ਦੱਸੇ, ਅਰਬਨ ਸਟੇਟ 'ਚ ਬਿਠਾ ਲੂ ਕੌਣ ਆਊਗਾ? ਅਸੀਂ ਉਹਨਾਂ ਨੂੰ ਜਾਣਦੇ ਨਹੀਂ ਹੋਣਾ, ਉਹ ਕੋਈ ਸਾਡਾ ਭਾਈਚਾਰਾ ਨਹੀਂ ਹੋਣਾ, ਕੋਈ ਸਾਡਾ ਸਲੀਕਾ ਨਹੀਂ ਹੋਣਾ। ਅਸੀਂ ਉਹਨਾਂ ਨੂੰ ਨਹੀਂ ਜਾਣਦੇ ਹੋਣੇ, ਅਸੀਂ ਅਸੀਂ ਉਹ ਸਾਨੂੰ ਨਹੀਂ ਜਾਣਦੇ ਹੋਣੇ। ਅਸੀਂ ਕਿੱਥੇ ਜਾਵਾਂਗੇ ਛੱਡ ਕੇ ਆਪਣਾ ਸਾਰਾ ਇਹ?
ਮਤਲਬ ਪਿੰਡਾਂ 'ਚੋਂ ਸੱਥਾਂ, ਆਟੇ ਵਾਲੀਆਂ ਚੱਕੀਆਂ ਜਾਂ ਭਾਈਚਾਰਾ ਖਤਮ ਹੋ ਜਾਊਗਾ ਜੀ?
ਸਾਰਾ ਕੁਝ ਖਤਮ ਹੋਣਾ। ਅਸੀਂ ਉਹਨਾਂ ਨੂੰ ਨਹੀਂ ਜਾਣਦੇ। ਅਸੀਂ ਉਹ ਦੇਖੋ ਆਹ ਜ਼ਮੀਨ 'ਚੋਂ ਆਹ ਕਮਾਈ ਕਰਦੇ ਆ, ਖਾਂਦੇ ਆ, ਸੱਠ ਪਰਿਵਾਰ ਪਾਲਦੇ ਆ, ਪਾਲਦੇ ਆ ਨਾ ਜੀ। ਉਹ ਜਿਹੜੇ ਅਰਬਨ ਸਟੇਟ ਦੇ ਵਿੱਚ ਆ ਜਾਣੀਆਂ ਕਲੋਨੀਆਂ ਇਕੱਠ ਹੋ ਜਾਣੀਆਂ, ਬਣ ਜਾਣੀਆਂ ਬਿਲਡਿੰਗਾਂ, ਉੱਥੇ ਜਿਹੜਾ ਕੋਈ ਭਾਈਚਾਰਾ ਆਊਗਾ ਬਾਹਰਲਾ ਹੀ ਆਊਗਾ, ਬਾਹਰਲਾ ਹੀ ਆਊਗਾ। ਅਸੀਂ ਉਹਨਾਂ ਨੂੰ ਨਹੀਂ ਜਾਣਦੇ ਹੁਣ, ਉਹ ਸਾਨੂੰ ਨਹੀਂ ਜਾਣਦੇ। ਅਸੀਂ ਕੀ ਕਰਾਂਗੇ ਉਹਨਾਂ ਲੋਕਾਂ ਨਾਲ? ਅਸੀਂ ਅਸੀਂ
ਉਹ ਜਿਹੜਾ ਰਸਤੇ ਸਮਝਾਉਣ ਵਾਲਾ ਕਲਚਰ ਵੀ ਚੱਲ ਜਾਣਾ ਵੀ ਉਹ ਖੱਬੇ ਹੋ ਜਾਓ, ਸੱਜੇ ਹੋ ਜਾਓ, ਉਹ ਵੀ ਖਤਮ ਜੀ।
ਉਹ ਸਾਰਾ ਕੁਝ ਹੀ ਖਤਮ ਹੋ ਜਾਣਾ ਹੈ, ਸਾਰਾ ਕੁਝ ਹੀ ਖਤਮ ਹੋ ਜਾਣਾ ਉੱਥੇ। ਦੱਸੋ ਕਰੇ। ਦੇਖੋ ਮੇਰੀ ਗੱਲ ਸੁਣ, ਇੱਕ ਗੱਲ ਆ ਹੁਣ ਹੁਣ ਇੱਕ ਗੱਲ ਦਾ ਸਵਾਲ ਹੋਰ, ਤੁਸੀਂ ਕਹਿੰਦੇ ਕਰੋੜਪਤੀ ਬਣਨਾ ਨਹੀਂ ਚਾਹੁੰਦੇ, ਕਰੋੜਪਤੀ ਕਿੱਦਾਂ ਬਣੇ? ਜਿਹੜੇ ਸਾਡੇ ਕੋਲੋਂ ਤਾਂ ਸਾਰੀ ਲੈ ਜਾਣੇ, ਛੇ ਕਨਾਲ ਸਾਤੋਂ ਉੱਦਾਂ ਲੈ ਲੈਣੀ ਆ, ਸਾਨੂੰ ਜਿਹੜਾ ਕਨਾਲ ਸੈਂ ਦੇਣਾ ਉਹ ਤੇ ਸਾਡੇ ਕੋਲ ਪੈਸੇ ਮੰਗਣੇ ਤੁਸੀਂ, ਤਾਂ ਕਰੋੜਪਤੀ ਕੌਣ ਬ- ਕਦੋਂ ਬਣਾਉਂਗੇ ਸਾਨੂੰ? ਕਰੋੜਪਤੀ ਕਿੱਥੋਂ ਬਣਾਂਗੇ? ਥੱਲੇ ਸਾਡੇ ਕੋਲ ਆ, ਉਹ ਵੀ ਤਾਂ ਲੈ ਲੈਣਾ ਤਾਂ ਜਿਹੜਾ ਸਾਡੇ ਕੋਲ ਆ, ਜਾਂ ਸਾਨੂੰ ਨਹੀਂ ਦਸ ਜਿਹੜੇ ਦਸ ਮਾਲੇ ਜਗ੍ਹਾ ਦੇਣੀ ਆ, ਵੀਹ ਮਾਲੇ ਜਗ੍ਹਾ ਦੇਣੀ ਆ, ਉਹਦੇ ਉੱਤੇ ਕੁਛ ਨਾ ਕੁਛ ਅਸੀਂ ਪੈਸਾ ਲਾਵਾਂਗੇ ਹੀ। ਕਿੱਥੋਂ ਲਾਵਾਂਗੇ? ਜਾਂ ਸਾਡੇ ਜਿਹੜੀ ਸਾਡੇ ਕੋਲ ਜ਼ਮੀਨ ਵਾਹੁਣ ਵਾਲੀ ਆ, ਛੇ ਕਨਾਲ ਤਾਂ ਤੁਸੀਂ ਫ੍ਰੀ ਲੈ ਜਾਣੀ ਆ।
ਅੱਛਾ, ਕੀ ਕਰੋੜ
ਜਿਹੜੀ ਸਾਨੂੰ ਤੁਸੀਂ ਦੇਣੀ ਆ, ਉਹ ਵੀ ਸਾਡੇ ਤੋਂ ਪੈਸੇ ਲੈਣੇ ਆ, ਤਾਂ ਫੇਰ ਕਰੋੜਪਤੀ ਅਸੀਂ ਕਿੱਦਾਂ ਬਣ ਗਏ?
ਠੀਕ ਹੈ ਜੀ।
ਇਹ ਅਸੀਂ ਸਵਾਲ ਪੁੱਛਣਾ ਚਾਹੁੰਦੇ ਆ ਭਗਵੰਤ ਮਾਨ ਨੂੰ ਵੀ ਅਸੀਂ ਕਰੋੜਪਤੀ ਕਿੱਦਾਂ ਬਣ ਗਏ, ਜਦੋਂ ਸਾਡੇ ਕੋਲੋਂ ਤਾਂ ਸਾਰਾ ਕੁਝ ਲੈ ਲਿਆ, ਤਾਂ ਅਸੀਂ ਕਰੋੜਪਤੀ, ਅਸੀਂ ਤਾਂ ਰੋਡਪਤੀ ਬਣਨਾ ਫੇਰ। ਅਸੀਂ ਰੋਡਪਤੀ ਬਣਨਾ, ਕਰੋੜਪਤੀ ਨਹੀਂ ਬਣਨਾ ਭਾਈ ਸਾਹਿਬ।
ਜਦੋਂ ਸਰਕਾਰ ਬਣੀ ਸੀ ਆਮ ਆਦਮੀ ਪਾਰਟੀ ਦੀ, ਖੁਸ਼ ਹੋਏ ਸੀਗੇ ਜੀ ਉਦੋਂ?
ਅਸੀਂ ਖੁਸ਼ ਕਿਉਂ ਹੋਏ ਸੀ? ਅਸੀਂ ਦਸ ਵੀਹ ਸਾਲ ਦੇਖ ਲਿਆ ਸੀ, ਕਦੀ ਕਾਂਗਰਸ ਆਉਂਦੀ ਸੀ, ਕਦੀ ਅਕਾਲੀ ਆਉਂਦੇ ਸੀ। ਐਤਕੀ ਕਾਂਗਰਸ ਆ ਗਈ, ਅਗਲੀ ਵਾਰ ਨੂੰ ਕਾਂਗਰਸ ਨੇ ਕਹਿਣਾ ਅਸੀਂ ਕਰਦੇ, ਤੁਸੀਂ ਕਰੋ। ਅਕਾਲੀ ਆ ਗਿਆ ਮੋਹਰੇ। ਦੇਖਿਆ ਸਾਰਿਆਂ ਨੂੰ, ਦੇਖ ਕੇ ਅਸੀਂ ਕਿਹਾ ਵੀ ਐਤਕੀ ਨਵਾਂ ਬੰਦਾ ਲੈ ਕੇ ਆਓ, ਇਹਨਾਂ ਦੋਵਾਂ ਨੂੰ ਇੱਕ ਬਕਸ ਕਰੋ ਵੀ ਨਵਾਂ ਬੰਦਾ ਆਊਗਾ, ਕੋਈ ਨਵਾਂ ਸੁਝਾਅ ਦਊਗਾ। ਇਹ ਨੌਜਵਾਨ ਮੁੰਡਾ ਸੀ, ਜੱਟ ਬੁੱਤ ਸੀ, ਜ਼ਮੀਨ ਦਾ ਮਾਲਕ ਸੀ। ਮੈਨੂੰ ਮੈਂ ਜਿਹਾ ਵੀ ਜਾਣੀ ਅਸੀਂ ਤਾਂ ਜਿੱਥੇ ਤੇ ਇਹਦੇ ਸਭ ਕੁਝ ਸੋਚਦੇ ਹਾਂ, ਇਹਨੂੰ ਇਹ ਵੀ ਨਹੀਂ ਪਤਾ ਹੋਣਾ ਮੇਰੀ ਜ਼ਮੀਨ ਕਿੱਥੇ ਆ। ਮੈਨੂੰ ਮੈਂ ਨਹੀਂ ਵੀ ਇਹਨੂੰ ਪਤਾ ਹੋਊਗਾ ਸਾਡੀ ਘਰ ਦੀ ਜ਼ਮੀਨ ਕਿੱਥੇ, ਤੇ ਬਾਪ ਨੂੰ ਪਤਾ ਹੋਊ, ਮਾਸਟਰ ਨੂੰ। ਫਿਰ ਨਵੀਂ ਦੇਖੋ, ਫਿਰ ਜੱਟਾਂ ਦੀ ਜ਼ਮੀਨ ਨੂੰ ਅਕਵਾਇਰ ਕਰਨ ਡਿਆ, ਖੁਦ ਜੱਟ ਹੋ ਗਏ ਜੱਟਾਂ ਦੀ। ਜਿਸ ਵੇਲੇ ਇਹਨੂੰ ਇਹ ਸੋਚਣਾ ਚਾਹੀਦਾ, ਜੇ ਤੇਰੀ ਅਕਵਾਇਰ ਹੁੰਦੀ ਆ, ਚਲੋ ਜੇ ਇਹ ਮੁੱਖ ਮੰਤਰੀ ਸਾਡਾ ਦਿੱਲੀ ਤੋਂ ਆਇਆ, ਇਹਨੂੰ ਪਹਿਲਾਂ ਸਲਾਹ ਕਰਨੀ ਚਾਹੀਦੀ ਸੀ ਭਾਈਚਾਰੇ ਨਾਲ, ਕਿਸਾਨ ਨਾਲ, ਆਪਣੇ ਪੰਜਾਬ ਦੇ ਬੰਦਿਆਂ ਨਾਲ, ਪੰਜਾਬ ਦੇ ਕਿਸਾਨ, ਪੰਜਾਬ ਦੇ ਬੰਦਿਆਂ ਨੂੰ, ਇੱਥੇ ਪੰਜਾਬ ਦੇ, ਚਲੋ ਪੰਜਾਬ ਦੇ ਸਰਪੰਚਾਂ ਨੂੰ ਸੱਦ ਲੈਂਦਾ, ਸਰਪੰਚਾਂ ਨੂੰ ਸੱਦਦਾ, ਉਹਨਾਂ ਨਾਲ ਬਹਿ ਕੇ ਗੱਲ ਕਰਦਾ ਵੀ ਆਹ ਗੱਲ ਆਈ ਮੈਨੂੰ, ਤੁਸੀਂ ਦੱਸੋ ਕੀ ਕਰਨਾ ਚਾਹੁੰਦੇ ਆ।
ਅੱਛਾ, ਇੱਕ ਬਿੱਲ ਦੀ ਚਰਚਾ ਹੋ ਰਹੀ ਹੈ ਕਿ ਬੇਅਦਬੀਆਂ ਨੂੰ ਲੈ ਕੇ ਬਿੱਲ ਬਣਾਇਆ ਜਾਊਗਾ ਪੰਜਾਬ ਸਰਕਾਰ ਵੱਲੋਂ, ਉਹਦੇ ਬਾਰੇ ਉਹ ਕਹਿੰਦੇ ਅਸੀਂ ਰਾਏ ਲੈ ਰਹੇ ਹਾਂ। ਲੈਂਡ ਪੂਲਿੰਗ ਨੀਤੀ ਤਾਂ ਐਂ ਹੀ ਬਣਾਤੀ ਜੀ ਕਹਿੰਦੇ ਉਹਨਾਂ ਨੇ।
ਰਾਏ ਕਿਹ ਤੋਂ ਲੈ ਰਹੇ ਆ ਜੀ? ਸਾਨੂੰ ਤਾਂ ਪਤਾ ਨਹੀਂ ਲੱਗਦਾ ਕਿਹ ਤੋਂ ਲੈ ਰਹੇ।
ਹਾਂਜੀ,
ਇਹਨੇ ਦਿੱਲੀ ਵਾਲਿਆਂ ਤੋਂ ਰਾਏ ਲੈਣੀ ਆ, ਕੋਈ ਰਾਏ ਨਹੀਂ ਲੈਣੀ।
ਮਤਲਬ ਬੇਅਦਬੀਆਂ ਨੂੰ ਲੈ ਕੇ ਬਿੱਲ ਨਹੀਂ ਬਣਾ ਰਹੇ, ਲੈਂਡ ਪੂਲਿੰਗ ਨੀਤੀਆਂ ਬਣਾ ਰਹੇ।
ਨਹੀਂ ਕਰਨਾ, ਜਿੱਦਾਂ ਪਿਛਲੀਆਂ ਸਰਕਾਰਾਂ ਚੱਲ ਗਈਆਂ ਉਦਾਂ ਇਹ ਨਹੀਂ ਚੱਲ ਜਾਣਾ, ਇਹਨਾਂ ਤੋਂ ਕੁਝ ਨਹੀਂ ਕਰਨਾ। ਨਹੀਂ, ਇਹ ਕੁਝ ਨਹੀਂ ਕਰ ਸਕਦੇ, ਇਹ ਸਾਰੇ ਵਿਕੇ ਹੋਏ ਆ।
ਠੀਕ ਹੈ ਜੀ। ਆ ਬਾਈ ਜੀ ਅੰਤ ਦੇ ਵਿੱਚ, ਬਾਈ ਜੀ ਤੁਸੀਂ ਮੈਸੇਜ ਕੀ ਦਿਓਗੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਲੈਂਡ ਪੂਲਿੰਗ ਨੂੰ ਲੈ ਕੇ ਜੀ?
ਭਾਜੀ, ਇਹ ਭਾਜੀ ਕਹਿੰਦੇ ਆ ਬਈ ਅਸੀਂ ਹਨਾ ਤੁਹਾਨੂੰ ਅਮੀਰ ਕਰਾਂਗੇ, ਤੀਹ ਹਜ਼ਾਰ ਨੂੰ ਗਜ ਰੱਖਾਂਗੇ ਜੀ। ਅਸੀਂ ਤੀਹ ਹਜ਼ਾਰ ਨੂੰ ਗਜ ਕਹਿੰਦੇ ਆ ਜੀ। ਪੱਚੀ ਗਜ ਦਾ ਇੱਕ ਮਾਲਾ ਹੁੰਦਾ ਜੀ, ਪੌਣੇ ਅੱਠ ਲੱਖ ਦਾ ਮਾਲਾ ਕਿਹੜਾ ਲਊਗਾ ਪਹਿਲਾਂ ਇਹ ਦੱਸੋ ਤੁਸੀਂ। ਸਾਡੇ ਵਿੱਚੋਂ ਕੋਈ ਹੈਗਾ ਇੱਥੇ ਪੌਣੇ ਅੱਠ ਲੱਖ ਨੂੰ ਮਾਲਾ ਲੈ ਕੇ ਜੀ? ਤੀਹ ਲੱਖ ਦੀ ਜ਼ਮੀਨ ਲੈ ਕੇ ਚਾਰ ਮਾਲੇ ਕਿਹੜਾ ਕੋਠੀ ਛੱਤ ਲੂ, ਕਿਹੜਾ ਮਕਾਨ ਪਾ ਲੂ? ਜਾਂ ਫਗਵਾੜੇ ਵਿੱਚ ਕੋਈ ਐਡਾ ਇੰਡਸਟਰੀਜ਼ ਜਾਂ ਕੋਈ ਇਦਾਂ ਦਾ ਹੈ ਨਹੀਂਗਾ ਜਿਹੜਾ ਸਾਡਾ ਹਜ਼ਾਰ ਗਜ ਦਾ ਪਲਾਟ ਤਿੰਨ ਕਰੋੜ ਦਾ ਲੈ ਕੇ ਜੀ ਉਹਦੇ ਵਿੱਚ ਮਕਾਨ ਦੀ ਡਿਵੈਲਪਮੈਂਟ ਕਰੂਗਾ ਜੀ। ਤੇ ਜੇ ਸਾਨੂੰ ਦੇ ਦਿੰਦੇ ਆ ਹਜ਼ਾਰ ਗਜ ਦਾ ਪਲਾਟ ਦੇ ਵੀ ਦਿੰਦੇ ਆ, ਉਹਦੇ ਉੱਤੇ ਸਾਨੂੰ ਉਹਦੇ ਉੱਤੇ ਸਾਨੂੰ ਕੰਸਟਰਕਸ਼ਨ ਕਰਨੀ ਪੈਣੀ ਆ। ਜੇ ਨਹੀਂ ਕੰਸਟਰਕਸ਼ਨ ਕਰਦੇ ਤੇ ਸਾਨੂੰ ਰੋਜ਼ ਦਾ, ਸ਼ਾਇਦ ਤੁਹਾਨੂੰ ਜ਼ਿਆਦਾ ਪਤਾ ਹੋਊਗਾ, ਸਾਨੂੰ ਜਿੰਨਾ ਕੁ ਪਤਾ ਵੀ ਪੰਜ ਸੌ ਰੁਪਈਆ ਸ਼ਾਇਦ ਚਾਰਜਸ ਪੈਂਦਾ ਆ ਤੁਹਾਨੂੰ, ਪੰਦਰਾਂ ਕੁ ਹਜ਼ਾਰ ਰੁਪਈਆ ਮਹੀਨੇ ਦਾ ਪਲਾਂਟੀ ਲੱਗਦੀ ਆ ਵੀ ਜੇ ਤੁਸੀਂ ਨਾਰਮਲੀ ਪਲਾਟ ਛੱਡੀ ਰੱਖਦੇ ਆ। ਜੇ ਜ਼ਮੀਨ ਲੈ ਕੇ ਪੈਸਾ ਕਿਸੇ ਕੋਲ ਨਹੀਂ ਹੈਗਾ, ਕਿੱਲੇ ਕਿੱਲੇ ਦੋ ਦੋ ਕਿੱਲੇ ਵਾਲੇ ਮਾਲਕ ਆ ਜੀ।
ਹਨਾ, ਦੁੱਧ ਡੈਰੀ ਤੋਂ ਗੁਜ਼ਾਰਾ ਕਰਦੇ ਆ ਜੀ ਇਹ, ਹਨਾ। ਅਸੀਂ ਸਾਰੇ ਚਲੋ ਇਹ ਤੋਂ ਗੁਜ਼ਾਰਾ ਕਰਦੇ ਆ। ਅਸੀਂ ਕਿੱਥੇ ਦਸ ਪੰਦਰਾਂ ਲੱਖ ਰੁਪਈਆ ਆਪਣੀ ਜ਼ਮੀਨ ਦੇ ਕੇ ਲਵਾਂਗੇ ਤੇ ਮੁੜ ਕੇ ਅਸੀਂ ਦੇਖਾਂਗੇ ਵੀ ਜੀ ਸਾਨੂੰ ਪੰਦਰਾਂ ਹਜ਼ਾਰ ਮਹੀਨੇ ਦਾ ਪਈ ਜਾਂਦਾ ਪਈ ਜਾਂਦਾ। ਮੁੜ ਕੇ ਇਹਨਾਂ ਨੇ ਸਾਲ ਡੇਢ ਸਾਲ ਬਾਅਦ ਕਹਿਣਾ ਵੀ ਤੁਸੀਂ ਦਿੱਤਾ ਨਹੀਂ ਹੈਗਾ, ਤੁਹਾਡਾ ਪਲਾਟ ਵੀ ਅਸੀਂ ਰੱਖ ਲਿਆ ਜੀ। ਆਹ ਕੰਮ ਆ ਜੀ। ਇਸ ਕਰਕੇ ਅਸੀਂ ਨਹੀਂ ਇਹਦੇ ਹੱਕ 'ਚ ਨਹੀਂ ਹੈਗੇ। ਅਸੀਂ ਕਹਿੰਦੇ ਇਹ ਪਾਲਿਸੀ ਕੈਂਸਲ ਕਰਨੀ ਚਾਹੀਦੀ ਆ। ਜੇ ਸਰਕਾਰ ਆਪ ਕਰ ਦੂਗੀ ਬਹੁਤ ਵਧੀਆ ਹੈ ਜੀ, ਗਾਂਹ ਵਾਸਤੇ ਇਹਦੇ ਨਾਲ ਖੜੇ ਆ ਅਸੀਂ, ਨਹੀਂ ਤਾਂ ਸਾਡੇ ਵੱਲੋਂ ਸਾਡੇ ਪਿੰਡ ਵੱਲੋਂ ਬਾਈਕਾਟ ਆ ਜੀ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਬਿਲਕੁਲ ਦਰਸ਼ਕੋ, ਇਹ ਸਨ ਸਾਡੇ ਨਾਲ ਕਪੂਰਥਲਾ ਜ਼ਿਲ੍ਹੇ ਦੇ ਭੁੱਲਾ ਰਾਈ ਪਿੰਡ ਦੇ ਲੋਕ। ਤਾਂ ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਇਹ ਸਾਰੇ ਖਿਲਾਫ ਹੋ ਗਏ ਨੇ, ਲੈਂਡ ਪੂਲਿੰਗ ਨੀਤੀ ਦੇ ਖਿਲਾਫ ਹੋ ਗਏ ਨੇ। ਤਾਂ ਇਹਨਾਂ ਦਾ ਇਹੀ ਕਹਿਣਾ ਵੀ ਭਾਈ ਅਸੀਂ ਕਿਸੇ ਵੀ ਕੀਮਤ ਤੇ ਕਿਸੇ ਵੀ ਹਾਲਤ ਦੇ ਵਿੱਚ ਆਪਣੀਆਂ ਜ਼ਮੀਨਾਂ ਐਕਵਾਇਰ ਨਹੀਂ ਹੋਣ ਦੇਵਾਂਗੇ। ਲੈਂਡ ਪੂਲਿੰਗ ਨੀਤੀ ਨੂੰ ਲੈ ਕੇ ਤੁਹਾਡੇ ਜੋ ਵਿਚਾਰ ਨੇ, ਵਿਚਾਰ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।